ਪ੍ਰੋਗਰਾਮ ਸੋਲਾਂ ਆਨੇ ਸੱਚ ਵਿੱਚ ਤੁਹਾਡਾ ਸਭ ਦਾ ਸਵਾਗਤ। ਮੈਂ ਹਾਂ ਸੰਦੀਪ ਲਾਧੂਕਾ। ਗੱਲ ਕਰਾਂਗੇ ਪੰਜਾਬ ਦੇ ਚਲੰਤ ਮੁੱਦਿਆਂ ਤੇ, ਸਿਆਸਤ ਤੇ, ਪੰਜਾਬ ਤੇ ਦਿੱਲੀ ਤੱਕ ਜਿਹੜੀ ਸਿਆਸਤ ਹੋ ਰਹੀ ਹੈ, ਈਡੀ ਦਾ ਜਿਹੜਾ ਸ਼ਿਕੰਜਾ, ਇਸ ਦੇ ਉੱਤੇ ਵੀ ਗੱਲ ਹੋਵੇਗੀ। ਓਪ੍ਰੇਸ਼ਨ ਲੋਟਸ ਸ਼ਬਦ ਸਤੰਬਰ ਵੀਹ ਸੌ ਬਾਈ ਤੋਂ ਲੈ ਕੇ ਹੁਣ ਤੱਕ ਪ੍ਰਚਲਿਤ ਰਿਹਾ। ਸੁਨੀਲ ਜਾਖੜ ਦੀ ਸਟੇਟਮੈਂਟ ਕੀ ਕਹਿੰਦੀ ਹੈ ਕਿ ਜਿਨ੍ਹਾਂ ਦਾ ਬਾਜ਼ਾਰ 'ਚ ਪੰਜ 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 ਹਜ਼ਾਰ ਰੁਪਈਏ ਮੁੱਲ ਹੁੰਦਾ, ਉਹਨਾਂ ਦਾ ਮੁੱਲ ਪੱਚੀ ਕਰੋੜ ਨਹੀਂ ਲੱਗਦਾ। ਤਾਂ ਕੀ ਪੰਜ ਹਜ਼ਾਰ 'ਚ ਆਮ ਆਦਮੀ ਪਾਰਟੀ ਦੇ ਲੀਡਰ ਉਹਨਾਂ ਨੇ ਆਪਣੇ ਵੱਲ ਖਿੱਚੇ ਨੇ ਜਾਂ ਵਜ੍ਹਾ ਕੋਈ ਹੋਰ ਹੈ? ਦੂਜੇ ਪਾਸੇ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਵੀ ਮੰਗ ਰੱਖੀ ਹੈ ਕਿ ਕੀ ਹੁਣ ਪੰਜਾਬ ਸਰਕਾਰ ਨੂੰ ਇਸ ਤੇ ਐਕਸ਼ਨ ਨਹੀਂ ਲੈਣਾ ਚਾਹੀਦਾ? ਜਿਹੜੀਆਂ ਸ਼ਿਕਾਇਤਾਂ ਲੈ ਕੇ ਤੁਰੇ ਫਿਰਦੇ ਸੀ, ਉਸ ਦੇ ਵਿੱਚ ਕਿਹੜੇ ਮੋਹਰੇ ਸੀ ਤੇ ਕਿਵੇਂ ਕਹਾਣੀ ਚੱਲੀ, ਇਸ ਦੇ ਉੱਤੇ ਗੱਲ ਹੋਵੇਗੀ। ਨਾਲ ਗੱਲ ਕਰਾਂਗੇ ਪੰਜਾਬ ਦੇ ਆਬਕਾਰੀ ਅਫਸਰ ਨੇ ਜਿਹੜੇ, ਜਿਨ੍ਹਾਂ ਨੇ ਸੇਵਾਵਾਂ ਨਿਭਾਈਆਂ, ਜਦੋਂ ਨੀਤੀ ਬਣਦੀ ਹੈ, ਪਾਲਿਸੀ ਬਣਦੀ ਹੈ, ਸ਼ਰਾਬ ਨੀਤੀ ਬਣਦੀ ਹੈ, ਤੇ ਉਦੋਂ ਉਸ ਨੂੰ ਲੈ ਕੇ ਵੀ ਆ ਜਿਹੜਾ ਰਿਮਾਂਡ ਦੇ ਦੌਰਾਨ arvind kejriwal ਦੇ ਦਰਖਾਸਤ ਲਗਾਈ ਗਈ ਈਡੀ ਦੇ ਵੱਲੋਂ, ਉਸ ਦੇ ਵਿੱਚ ਪੰਜਾਬ ਦੇ ਅਫਸਰਾਂ ਦਾ ਜ਼ਿਕਰ ਵੀ ਆਉਂਦਾ। ਉਹ ਜ਼ਿਕਰ ਕੀ ਹੈ ਤੇ ਤਾਰਾਂ ਕਿਵੇਂ ਜੁੜ ਰਹੀਆਂ ਨੇ? ਤੇ ਗੋਆ ਤੱਕ ਈਡੀ ਨੇ ਪੁੱਛਗਿੱਛ ਕਰਨੀ ਸ਼ੁਰੂ ਕਰ ਦਿੱਤੀ ਹੈ, ਪੰਜਾਬ, ਦਿੱਲੀ, ਗੋਆ। ਤਾਂ ਦੇਖਦੇ ਹਾਂ ਕੌਣ-ਕੌਣ ਫਸਦਾ। ਤਾਂ ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਆ ਸਭ ਤੋਂ ਪਹਿਲਾਂ ਗੱਲ ਕਰੀਏ ਜੀ, ਓਪ੍ਰੇਸ਼ਨ ਲੋਟਸ ਸ਼ਬਦ ਸਤੰਬਰ ਵੀਹ ਸੌ ਬਾਈ ਤੋਂ ਲੈ ਕੇ ਅੱਜ ਤੱਕ ਚਰਚਾ ਦਾ ਵਿਸ਼ਾ ਤੇ ਪਤਾ ਨਹੀਂ ਅੱਗੇ ਕਦੋਂ ਤੱਕ ਚਰਚਾ ਹੁੰਦੀ ਰਹਿਣੀ ਹੈ। ਸੁਨੀਲ ਜਾਖੜ ਦੇ ਬਿਆਨ ਨੂੰ, ਪ੍ਰਤਾਪ ਸਿੰਘ ਬਾਜਵਾ ਦੀ ਮੰਗ ਨੂੰ ਤੇ ਖਾਸ ਕਰਕੇ ਜਿਹੜੇ ਖੁਦ ਓਪ੍ਰੇਸ਼ਨ ਲੋਟਸ ਦਾ ਸ਼ਿਕਾਰ ਰਹੇ, ਉਹ ਤਾਂ ਡਿਨਾਈ ਕਰ ਗਏ, ਉਹ ਕਹਿੰਦੇ ਕਹਾਣੀ ਝੂਠੀ ਸੀ ਸਾਰੀ।
ਸੰਦੀਪ, ਸਭ ਤੋਂ ਵੱਡੀ ਇਹ ਗੱਲ ਹੈ ਕਿ ਪਿਛਲੇ ਚਾਰ ਦਿਨ ਤੋਂ ਓਪ੍ਰੇਸ਼ਨ ਲੋਟਸ ਦਾ ਰੌਲਾ ਪਾ ਰਿਹਾ, ਤੇ ਉਹ ਆਮ ਆਦਮੀ ਪਾਰਟੀ ਦੇ ਕਿੱਥੇ ਗਏ ਨੇ ਨੇਤਾ ਜਿਹੜੇ ਛਿੱਕ ਆਉਣ ਤੇ ਵੀ ਪ੍ਰੈਸ ਕਾਨਫਰੰਸ ਕਰ ਦਿੰਦੇ ਸੀ, ਚਾਹੇ ਉਹਦੇ 'ਚ harpal singh cheema ਸਾਹਿਬ, ਚਾਹੇ ਉਹਦੇ 'ਚ ਉਹਨਾਂ ਦੇ ਚੀਫ ਸਪੋਕਸਪਰਸਨ ਮਲਵਿੰਦਰ ਸਿੰਘ ਕੰਗ। ਕੀ ਮਲਵਿੰਦਰ ਸਿੰਘ ਕੰਗ ਉਹਨਾਂ ਨੂੰ ਪਰਮਿਸ਼ਨ ਨਹੀਂ ਦਿੱਤੀ ਹੈਗੀ ਕਿ ਜਿਹੜੇ ਸ਼ੀਤਲ ਅੰਗੁਰਾਲ ਨੇ ਇਲਜ਼ਾਮ ਲਗਾਏ ਨੇ, ਉਹਨਾਂ ਇਲਜ਼ਾਮਾਂ ਦਾ ਆਮ ਆਦਮੀ ਪਾਰਟੀ ਵੱਲੋਂ ਜਵਾਬ ਦੇਣਾ ਵਾਜਬ ਨਹੀਂ ਹੈ? ਕੀ harpal singh cheema ਸਾਹਿਬ ਬੋਲਣਗੇ? ਕਿਉਂਕਿ ਉਹਨਾਂ ਨੇ ਬਹੁਤ ਸਾਰੀ ਉਦੋਂ ਪ੍ਰੈਸ ਕਾਨਫਰੰਸ ਕੀਤੀਆਂ, ਲੋਕੀ ਪੁਰਾਣੀਆਂ ਵੀਡੀਓ ਕੱਢ ਕੇ ਦਿਖਾ ਰਹੇ ਨੇ। ਆਖਰ ਆਮ ਆਦਮੀ ਪਾਰਟੀ ਤੇ ਇਸ ਪੰਜਾਬ ਸਰਕਾਰ ਕਿਉਂ ਚੁੱਪ ਆ? ਸਭ ਤੋਂ ਵੱਡਾ ਸਵਾਲ, ਕੀ ਚੁੱਪ ਰਹਿਣਾ ਇਹ ਤਾਂ ਨਹੀਂ ਹੋ ਸਕਦਾ ਕਿ ਤੁਹਾਡੇ ਸਿਰ ਤੋਂ ਬਿਪਤਾ ਟਲ ਜੂਗੀ? ਜਦ ਤੁਹਾਡਾ ਹੀ ਬੰਦਾ, ਤੁਹਾਡਾ ਹੀ ਆਪਣਾ, ਤੁਹਾਡੇ ਵੱਲੋਂ ਹੀ ਐਮਐਲਏ ਬਣਾਇਆ ਹੋਵੇ ਔਰ ਤੁਸੀਂ ਉਹਨੂੰ ਅੱਗੇ ਲਾਇਆ ਹੋਵੇ, ਅੱਜ ਉਹ ਮੁੱਕਰ ਰਿਹਾ, ਘੱਟੋ ਘੱਟ ਜਵਾਬ ਤੇ ਦਿਓ ਨਾ, ਪੰਜਾਬ ਦੀ ਜਨਤਾ ਨੂੰ ਦੱਸੋ ਕਿ ਆਖਰ ਸੱਚਾ ਕੌਣ ਆ। ਹੁਣ ਸਭ ਤੋਂ ਵੱਡੀ ਗੱਲ ਹੈ ਕਿ ਸ਼ੀਤਲ ਅੰਗੁਰਾਲ ਸਾਹਿਬ ਨੇ ਜਿਹੜੇ ਖੁਲਾਸੇ ਕੀ ਕੀਤੇ ਨੇ, ਉਹ ਕਹਿ ਰਹੇ ਕਿ ਸਾਨੂੰ ਇੱਕ ਮੰਤਰੀ ਦੀ ਕੋਠੀ 'ਚ ਬੁਲਾਇਆ ਗਿਆ ਸੀ, ਉੱਥੇ ਦਸ ਐਮਐਲਏ ਇਕੱਠੇ ਹੋਏ ਸੀ, ਸਾਰਿਆਂ ਨੂੰ ਪਾਠ ਪੜ੍ਹਾਇਆ ਗਿਆ, ਓਪ੍ਰੇਸ਼ਨ ਲੋਟਸ ਪੜ੍ਹਾਇਆ ਗਿਆ ਵੀ ਓਪ੍ਰੇਸ਼ਨ ਲੋਟਸ ਕਰਨਾ ਕੀ ਹੈ, ਕਿਵੇਂ ਆਪਾਂ ਡਰਾਮੇ ਕਰਨੇ, ਕਿਵੇਂ ਆਪਾਂ ਖੇਖਣ ਕਰਨੇ ਹੈਗੇ, ਕਿਵੇਂ ਆਪਾਂ ਫੱਫੇ ਕੁੱਟਣੀ ਵਾਲਾ ਰੋਲ ਨਿਭਾਉਣਾ ਹੈਗਾ। ਉਹ ਜਿਹੜੀਆਂ ਚੀਜ਼ਾਂ ਉਹਨੇ ਕਿਹਾ ਇਹ ਸਭ ਕੁਛ ਹੈ, ਤੇ ਉਹ ਜ਼ਿੰਮੇਵਾਰੀ ਕਿਹਦੀ ਬਣਦੀ ਹੈ? ਉਹ harpal singh cheema ਸਾਹਿਬ ਦੀ, ਕਿਉਂਕਿ ਜਦੋਂ harpal singh cheema ਉਹਨਾਂ ਨੇ ਸਾਰਾ ਹੀ ਆਪਣੇ ਭਾਰ ਚੱਕਿਆ ਕਿ ਆਮ ਆਦਮੀ ਪਾਰਟੀ ਦੇ ਵਾਲੀ ਵਾਰਸ ਸੀ ਮੈਂ, ਤੇ ਅੱਜ harpal singh cheema ਸਾਹਿਬ ਕਿਉਂ ਨਹੀਂ ਬੋਲਦੇ?
ਬਾਕੀ ਜਿਹੜੇ ਉਦਣ ਦਸ ਐਮ ਐਲ ਏ ਬੈਠੇ ਸੀ ਉਹ ਕਿਉਂ ਨਹੀਂ ਬੋਲਦੇ? ਹੁਣ ਸਵਾਲ ਹੈ ਕਿ ਪੰਜਾਬ ਦੀ ਜਨਤਾ ਜਾਣਨਾ ਚਾਹੁੰਦੀ ਹੈ ਕਿ ਸਾਨੂੰ ਦੱਸਿਆ ਜਾਵੇ ਕਿ ਆਖਿਰ ਆਮ ਆਦਮੀ ਪਾਰਟੀ ਸੱਚੀ ਸੀ, harpal singh cheema ਸਾਹਿਬ ਸੱਚੇ ਸੀ, ਉਹਨਾਂ ਦੇ ਨਾਲ ਦਸ ਐਮ ਐਲ ਏ ਸਾਹਿਬ ਜੋ ਬੈਠੇ ਉਹ ਸੱਚੇ, ਜਾਂ ਫਿਰ ਸ਼ੀਤਲ ਅੰਗੁਰਾਲ ਸਾਹਿਬ ਸੱਚੇ ਸੀ? ਹੁਣ ਸ਼ੀਤਲ ਅੰਗੁਰਾਲ ਸਾਹਿਬ ਨੇ ਤੇ ਆਪਣਾ ਅਸਤੀਫਾ ਵੀ ਭੇਜ ਦਿੱਤਾ vidhan sabha speaker ਕੁਲਤਾਰ ਸਿੰਘ ਸੰਧਵਾਂ ਸਾਹਿਬ ਨੂੰ। ਉਹ ਮਨਜ਼ੂਰ ਕਰਦੇ ਕਿ ਨਹੀਂ ਕਰਦੇ, ਉਹਨਾਂ ਨੂੰ ਕਰ ਲੈਣਾ ਚਾਹੀਦਾ ਜਦੋਂ ਉਹਨਾਂ ਪਾਰਟੀ ਛੱਡ ਦਿੱਤੀ ਹੈਗੀ। ਪਰ ਪਾਰਟ ਜੇ ਉਹ ਅਸਤੀਫਾ ਮਨਜ਼ੂਰ ਵੀ ਕਰਦੇ ਨੇ, ਸਵਾਲ ਹੈ ਕਿ ਫਿਰ ਵੀ ਤੇ ਜਾਂਚ ਹੋਣੀ ਚਾਹੀਦੀ ਆ ਕਿ ਫਿਰ ਕਿਵੇਂ ਉਹ ਕੋਠੀ ਦੱਸੀ ਜਾਵੇ। ਵੈਸੇ ਤੇ ਸ਼ੀਤਲ ਅੰਗੁਰਾਲ ਸਾਹਿਬ ਨੂੰ ਚਾਹੀਦਾ ਕੋਠੀ ਦੱਸਣ, ਉਹ ਕਿਹੜੇ ਮੰਤਰੀ ਦੀ ਸੀ, ਉਹ ਕਿਹੜਾ ਮੰਤਰੀ ਸੀ, ਕਿਹੜੇ ਸੈਕਟਰ ਸੀ, ਸੈਕਟਰ ਦੋ ਦੇ ਵਿੱਚ ਸੀ ਜਾਂ ਸੈਕਟਰ ਉਨਤਾਲੀ ਦੇ ਵਿੱਚ ਸੀ ਜਾਂ ਫਿਰ ਪ੍ਰਾਈਵੇਟ ਕੋਠੀ। ਕੀ ਉਸ ਕੋਠੀ ਦੇ ਵਿੱਚ ਪੰਜਾਬ ਦੇ ਮੰਤਰੀ ਤੋਂ ਇਲਾਵਾ ਦਸ ਜਿਹੜੇ ਤੁਹਾਡੇ ਐਮ ਐਲ ਏ ਸਾਹਿਬਾਨ ਸੀ ਜਾਂ ਕੋਈ ਦਿੱਲੀ ਤੋਂ ਵੀ ਆਇਆ ਸੀ? ਇਹ ਸਾਰੇ ਤੇ ਜਿਹੜੀਆਂ ਪੱਖ ਨੇ, ਪਹਿਲੂ ਨੇ ਜਾਂ ਬੁਝਾਰਤਾਂ ਨੇ, ਉਹ ਬਾਹਰ ਆਉਣੀਆਂ ਚਾਹੀਦੀਆਂ।
ਜਿਹੜੇ ਮੋਹਰੇ ਬਦਲੇ ਨਾ ਓਪ੍ਰੇਸ਼ਨ ਲੋਟਸ ਦੇ, ਗੋਲਡੀ ਮੁਸਾਫਰ ਬੱਲੂਆਣੇ ਵਾਲੇ ਹੋਣ, ਜਲਾਲਾਬਾਦ ਦੇ ਗੋਲਡੀ ਕੰਬੋਜ ਹੋਣ, ਜਾਂ ਇੱਧਰ ਬੀਬੀ ਛੀਨਾ ਨੇ ਲੁਧਿਆਣੇ ਵਾਲੇ ਪਾਸਿਓਂ, ਇਹਨਾਂ ਨੇ ਜਿਹੜੀਆਂ ਪੱਚੀ ਕਰੋੜ, ਕਿਸੇ ਨੇ ਪੰਤਾਲੀ ਕਰੋੜ ਦੱਸਿਆ। ਸੁਨੀਲ ਜਾਖੜ ਸਾਹਿਬ ਜਿਨ੍ਹਾਂ ਕੋਲ ਭਾਜਪਾ ਦੀ ਵਾਗਡੋਰ ਆ ਪੰਜਾਬ ਦੀ, ਉਹ ਤਾਂ ਸ਼ਰੇਆਮ ਕਹਿ ਕੇ ਕਹਿੰਦੇ ਜਿਨ੍ਹਾਂ ਦਾ ਬਾਜ਼ਾਰ 'ਚ ਮੁੱਲ ਹੀ ਪੰਜ ਪੰਜ ਹਜ਼ਾਰ ਰੁਪਈਏ, ਉਹਨਾਂ ਨੂੰ ਪੱਚੀ ਕਰੋੜ ਕੌਣ ਦੇਊਗਾ?
ਜਿਹੜੇ ਪਹਿਲਾਂ ਦਸ ਐਮ ਐਲ ਏ ਸੀ ਜਿਹੜੇ ਸੀ ਨਾ, ਜਿਹੜੇ ਪਹਿਲਾਂ harpal singh cheema ਦੇ ਖੱਬੇ ਸੱਜੇ ਪਿੱਛੇ ਥੱਲੇ ਬੈਠੇ ਤੇ ਉੱਪਰ ਖੜੇ ਹੁੰਦੇ ਸੀ, ਉਹਨਾਂ ਦਸਾਂ ਚੋਂ ਤਿੰਨ ਇਹ ਨਹੀਂ ਸੀ, ਇਹ ਨਵੇਂ ਪਿਆਦੇ ਲਿਆਂਦੇ ਗਏ ਨੇ, ਚਾਹੇ ਉਹਦੇ 'ਚ ਮੁਸਾਫਰ ਸਾਹਿਬ, ਚਾਹੇ ਉਹਦੇ 'ਚ ਗੋਲਡੀ ਸਾਹਿਬ, ਚਾਹੇ ਬੀਬੀ ਸ਼ੀਨਾ, ਇਹ ਨਵੇਂ ਚਿਹਰੇ ਨੇ। ਸ਼ੁਕਰ ਕਰੋ ਕਿ ਦਸ ਨਹੀਂ ਆਏ, ਐਰ ਕੀ ਪਤਾ ਨਹੀਂ ਕਿਹੜੀ ਕੋਠੀ 'ਚ ਵਿਉਂਤਬੰਦੀ ਘੜੀ ਹੋਊਗੀ ਨਾ। ਜੇ ਸ਼ੀਤਲ ਅੰਗੁਰਾਲ ਸਾਹਿਬ ਕਹਿੰਦੇ ਨੇ ਕਿ ਸਾਨੂੰ ਇੱਕ ਕੋਠੀ 'ਚ ਬੁਲਾਇਆ ਗਿਆ, ਸਾਨੂੰ ਰਟਾਇਆ ਗਿਆ, ਜਿਵੇਂ ਤੋਤਿਆਂ ਨੂੰ ਨਹੀਂ ਰਟਾਈ ਜਾਂਦੇ, ਰਾਤ ਤੋਤੇ ਹੁੰਦੇ ਪਿੰਜਰੇ 'ਚ ਰੱਖੇ ਹੁੰਦੇ ਨੇ, ਉਹ ਘਰ ਦੇ ਵਿੱਚ ਜੋ ਕੋਈ ਜੀ ਬੋਲਦਾ ਹੁੰਦਾ ਉਹੀ ਬੋਲਣਾ ਸ਼ੁਰੂ ਕਰ ਦਿੰਦਾ ਹੈਗਾ ਜੀ। ਹੁਣ ਇਹਨਾਂ ਨੂੰ ਕਿਹੜੀ ਮਿੱਠੀ ਚੂਰੀ ਖਵਾਈ ਗਈ ਸੀ ਦਸਾਂ ਜਾਣਿਆਂ ਨੂੰ, ਇੱਕ ਨੇ ਤੇ ਆ ਕੇ ਸਭ ਕੁਝ ਦੱਸ ਦਿੱਤਾ ਹੈਗਾ। ਹੁਣ ਜਿੱਥੋਂ ਤੱਕ ਸਵਾਲ ਆ ਗਿਆ ਜਾਖੜ ਸਾਹਿਬ ਦਾ, ਜਾਖੜ ਸਾਹਿਬ ਜਿਵੇਂ ਇੰਡੀਆ ਦੇ ਵਿੱਚ ਕਮਲ ਦਾ ਫੁੱਲ ਖਿਲਿਆ ਹੋਇਆ ਨਾ, ਹੁਣ ਜਾਖੜ ਸਾਹਿਬ ਦਾ ਵੀ ਜਿਹੜਾ ਚਿਹਰਾ ਉਹ ਖਿੜਿਆ ਖਿੜਿਆ। ਕਿਉਂ ਖਿੜਿਆ ਖਿੜਿਆ? ਕਿਉਂਕਿ ਜਿਹੜੇ ਉਹਨਾਂ ਦੇ ਪੁਰਾਣੇ ਸਾਥੀ ਕਾਂਗਰਸੀ, ਉਹ ਕਾਂਗਰਸੀ ਆਏ ਹੀ ਤੇ ਉਹ ਉਸੇ ਪੈਰੀ ਚਲੇ ਗਏ। ਉਹ ਫਿਰ ਸਾਰੀ ਬੀਜੇਪੀ ਇੰਡੀਆ ਲੈਵਲ ਤੇ ਬਦਨਾਮ ਹੋ ਗਈ ਕਿ ਯਾਰ ਐਡੀ ਵੱਡੀ ਪਾਰਟੀ ਦੇ ਲੀਡਰ, ਪੰਜਾਬ ਦੇ ਸਾਬਕਾ ਮੰਤਰੀ, ਐਮ ਐਲ ਏ ਆਏ ਸੀ ਤੇ ਉਸੇ ਪੈਰੀ ਭੱਜ ਗਏ ਹੈਗੇ। ਉਦੋਂ ਦੇ ਬੜੇ ਨਾ ਉਹਨਾਂ ਦਾ ਜਿਹੜਾ ਚਿਹਰਾ ਨਾ ਉਹ ਬੜਾ ਨਿੰਮੋ ਝਾਣਾ ਜਿਹਾ ਹੋਇਆ ਪਿਆ ਸੀ, ਮਾਸੂਮ ਜੇ ਸੀ, ਚਿਹਰੇ ਤੋਂ ਰੰਗ ਉੱਡਿਆ ਸੀ। ਹੁਣ ਜਾਖੜ ਸਾਹਿਬ ਦੇ ਚਿਹਰੇ ਤੇ ਲਾਲੀ ਦਿਖ ਰਹੀ ਹੈਗੀ ਆ ਫੋਟੋਆਂ ਦੇ ਵਿੱਚ ਵੀ ਤੇ ਵੀਡੀਓ ਦੇ ਵਿੱਚ। ਕਿਉਂ? ਕਿਉਂਕਿ ਉਹਨਾਂ ਦਾ ਇੱਕ M L A Aam Aadmi party ਦਾ ਤੋੜ ਲਿਆਂਦਾ, ਇੱਕ ਐਮ ਪੀ ਆ, ਹਜੇ ਹੋਰ ਲੰਮੀ ਲਾਈਨ ਲੱਗੀ ਆ, ਕਹਿੰਦੇ ਝਾੜੂ ਵਾਲੇ ਹੋਰ ਆਉਣਗੇ, ਸ਼ਾਇਦ ਬਠਿੰਡੇ ਸਾਈਡ ਤੋਂ ਆ ਜਾਣ, ਅਕਾਲੀ ਦਲ ਦੇ ਲੀਡਰ ਤਿਆਰ ਹਨ, ਪਤਾ ਕਿਹੜੇ ਕਿਹੜੇ ਹੁਣ ਹਵਾ ਉੱਡਦੀਆਂ ਨੇ। ਤੇ ਕਾਂਗਰਸ ਪਾਰਟੀ ਦੇ ਐਮ ਪੀ ਜਿਹੜੇ ਉਹ ਡਰਦੇ ਮਾਰੇ ਸਪਸ਼ਟੀਕਰਨ ਦੇ ਗਏ ਨੇ। ਹੁਣ ਉਹ ਕਹਿ ਰਹੇ ਨੇ ਕਿ ਪੱਚੀ ਪੱਚੀ ਕਰੋੜ ਚ ਅਸੀਂ ਕਿਉਂ ਕਰੇ, ਜਿਹੜੇ ਪੰਜ ਹਜ਼ਾਰ ਚ ਮਾਲ ਵਿਕਦਾ ਹੋਵੇ। ਕੀ ਆਮ ਆਦਮੀ ਪਾਰਟੀ ਦਾ ਜਿਹੜਾ ਮਾਲ ਪੰਜ ਪੰਜ ਹਜ਼ਾਰ ਚ ਵਿਕਦਾ ਹੈਗਾ ਉਹ ਕੌਣ ਹੈ? ਕੀ ਤੁਸੀਂ ਉਹ ਖਰੀਦਣ ਨੂੰ ਤਿਆਰ ਹੋ? ਜਿਹੜੇ ਗਏ ਨੇ ਉਹਨਾਂ ਦੀ ਵੈਲਿਊ ਦੱਸੀ ਜਾਵੇ।
ਕਿ ਜਿਹੜੇ ਦੋ ਮਾਣਯੋਗ ਇੱਕ ਐਮਐਲਏ ਸਾਹਿਬ ਔਰ ਇੱਕ ਐਮਪੀ ਸਾਹਿਬ ਗਏ ਨੇ, ਉਹਨਾਂ ਦੀ ਕਿੰਨੀ ਵੈਲਿਊ ਪਾਈ ਤੁਸੀਂ? ਜੇ ਤੁਸੀਂ ਕਹਿ ਰਹੇ ਨੇ ਕਿ ਗੋਲਡੀ ਕੰਬੋਜ ਕਹਿ ਰਿਹਾ ਕਿ ਸਾਨੂੰ ਪੱਚੀ ਕਰੋੜ ਦੀ ਆਫਰ ਆ, ਤੇ ਜਿਹੜੇ ਇਹ ਗਏ ਨੇ ਇਹਨਾਂ ਦੀ ਵੈਲਿਊ ਦੱਸੋ ਕਿ ਇਹਨਾਂ ਦੇ ਕਿਰਦਾਰ ਨੂੰ ਵੇਖ ਕੇ, ਇਹਨਾਂ ਦੇ ਇਖਲਾਕ ਨੂੰ ਦੇਖ ਕੇ, ਇਹਨਾਂ ਦੀ ਜ਼ਮੀਰ ਨੂੰ ਵੇਖ ਕੇ ਤੁਸੀਂ ਲਏ ਨੇ। ਜੇ ਉਹ ਅੱਜ ਕਿਸੇ ਦੇ ਨਹੀਂ ਰਹੇ, ਜੇ aam aadmi party ਦੇ ਨਹੀਂ ਰਹੇ, ਜਾਂ ਰਿੰਕੂ ਸਾਹਿਬ ਪਹਿਲਾਂ ਕਾਂਗਰਸ ਦੇ ਨਹੀਂ ਰਹੇ, ਫਿਰ ਉਹ ਆਮ ਦੇ ਬਣ ਗਏ, ਆਮ ਤੋਂ ਬਾਅਦ ਉਹ ਅੱਜ ਕੱਲ੍ਹ BJP ਇੱਕ ਖਾਸ ਪਾਰਟੀ ਆ। ਇਹਦੀ ਤੇ ਸ਼ੀਤਲ ਅੰਗੁਰਾਲ ਸਾਹਿਬ ਦੀ ਤੇ ਮੰਨਿਆ ਘਰ ਵਾਪਸੀ ਹੈਗੀ ਆ, ਪਰ ਫਿਰ ਵੀ ਇੱਕ ਬੰਦੇ ਦਾ ਇਖਲਾਕ, ਕਿਰਦਾਰ ਤੇ ਜ਼ਮੀਰ ਬੜਾ ਮਹੱਤਵਪੂਰਨ ਹੁੰਦਾ ਇੱਕ ਬੰਦੇ ਦੀ ਜ਼ਿੰਦਗੀ ਦੇ ਵਿੱਚ, ਚਾਹੇ ਉਹ ਸਿਆਸੀ ਆ ਚਾਹੇ ਉਹ ਗੈਰ ਸਿਆਸੀ ਆ। ਇਹ ਹੁਣ ਜਾਖੜ ਸਾਹਿਬ ਦੱਸ ਸਕਦੇ ਨੇ ਕਿ ਜਿਹੜੇ ਵੀ ਹਿੰਦੁਸਤਾਨ ਦੇ ਵਿੱਚ ਤੁਹਾਡੇ ਕੋਲ ਬੰਦੇ ਹੈ ਨਹੀਂ ਆ, ਤੁਸੀਂ ਚਾਰ ਸੌ ਦਾ ਕਹਿ ਰਹੇ ਅਸੀਂ ਚਾਰ ਸੌ ਸੀਟਾਂ ਜਿੱਤਣੀਆਂ, ਜੇ ਜੇ ਤੁਹਾਡੇ ਕੋਲ ਬੰਦੇ ਜਿੱਤਣ ਜੋਗੇ ਹੁੰਦੇ ਨਾ, ਫਿਰ ਤੁਸੀਂ ਸੁਸ਼ੀਲ ਕੁਮਾਰ ਰਿੰਕੂ ਦੀ ਜਗ੍ਹਾ ਆਪਣਾ ਬੰਦਾ ਖੜਾ ਕਰਦੇ, ਫਿਰ ਉੱਥੇ ਦਿੰਦੇ ਇੰਦਰ ਇਕਬਾਲ ਸਿੰਘ ਅਟਵਾਲ ਸਾਹਿਬ ਨੂੰ ਜਲੰਧਰ ਤੋਂ, ਫਿਰ ਤੁਸੀਂ ਸੁਸ਼ੀਲ ਰਿੰਕੂ ਨੂੰ ਕਾਹਦੇ ਵਾਸਤੇ ਲੈ ਆਂਦਾ? ਫਿਰ ਦਿੰਦੇ ਉੱਥੇ ਰਜੇਸ਼, BJP ਵਾਲੇ ਰਜੇਸ਼ ਬਾਗਾ ਜਾਂ BJP ਦੇ ਹੋਰ ਕਿਸੇ ਨੂੰ ਦਿੰਦੇ। ਤੇ ਜੇ ਤੁਹਾਡੀ ਪਾਰਟੀ ਦਾ ਇੰਨਾ ਹੀ ਦੇਸ਼ ਦੇ ਵਿੱਚ ਵਜੂਦ ਆ, ਹਰਿਆਣੇ ਦੀਆਂ ਦਸ ਸੀਟਾਂ ਨੇ ਲੋਕ ਸਭਾ ਦੀਆਂ, ਉਹਦੇ ਤੋਂ ਛੇ ਉਹ ਨੇ ਜਿਹੜੇ ਕਾਂਗਰਸੀ ਪਿਛੋਕੜ ਨੇ, ਜਿਹੜੇ ਕਾਂਗਰਸ ਦੇ ਐਮਐਲਏ ਤੇ ਐਮਪੀ ਰਹਿ ਚੁੱਕੇ ਨੇ, ਮਤਲਬ ਬੋਲੀ ਤੇ ਲੱਗੀ ਹੋਈ ਆ। ਪਾਰਲੀਮੈਂਟ ਦੇ ਵਿੱਚ ਜਦੋਂ ਇੱਕ ਵੋਟ ਵਾਸਤੇ ਸਰਕਾਰ ਡਿੱਗ ਗਈ ਸੀ ਵਾਜਪਾਈ ਸਾਹਿਬ ਦੀ, ਤੇ ਵਾਜਪਾਈ ਸਾਹਿਬ ਦੀ ਅੱਜ ਵੀ ਔਨ ਰਿਕਾਰਡ ਪਾਰਲੀਮੈਂਟ ਦੇ ਵਿੱਚ ਸਟੇਟਮੈਂਟ, ਤੇ ਉਹਨਾਂ ਦੀ ਵੀਡੀਓ ਵੀ ਕਿਤੇ ਨਾ ਕਿਤੇ ਅੱਖਾਂ ਦੇ ਸਾਹਮਣੇ ਆ ਜਾਂਦੀ। ਉਹ ਕਹਿੰਦੇ ਕਿ ਇਸ ਦੁਨੀਆ ਦੀ ਜਿਹੜੀ ਮੰਡੀ ਦੇ ਵਿੱਚ ਬਹੁਤ ਸਾਰੇ ਲੋਕ ਵਿਕਣ ਵਾਲੇ ਨੇ, ਪਰ ਮੈਂ ਉਸ ਮੰਡੀ ਦਾ ਹਿੱਸਾ ਨਹੀਂ ਬਣਨਾ ਚਾਹੁੰਦਾ। ਉਹ ਆਪਣੀ ਇੱਕ ਵੋਟ ਨਾਲ ਸਰਕਾਰ ਡਿੱਗੀ, ਉਹ ਸਰਕਾਰ ਬਚਾ ਸਕਦੇ ਸੀ, ਇੱਕ ਐਮਪੀ ਖਰੀਦ ਵੀ ਸਕਦੇ ਸੀ, ਲੇਕਿਨ ਵਾਜਪਾਈ ਸਾਹਿਬ ਦਾ ਇੱਕ ਕਿਰਦਾਰ ਸੀ, ਇਖਲਾਕ ਸੀ, ਜ਼ਮੀਰ ਸੀ, ਉਹਨਾਂ ਨੇ ਆਪਣੀ ਸਰਕਾਰ ਨਹੀਂ ਬਚਾਈ, ਉਹਨਾਂ ਨੇ ਉਹ ਰੀਤ ਨਹੀਂ ਪਾਈ। ਨਹੀਂ ਤਾਂ ਪੈਸੇ ਵੀ ਉੱਥੇ ਦਿਖੇ, ਗੱਥੀਆਂ ਦੀਆਂ ਗੱਥੀਆਂ ਵੀ ਉਹਨਾਂ ਨੇ ਖਰੀਦਿਆ ਹੈਗਾ। ਉਹ ਇਸੇ ਕਰਕੇ ਚਾਹੇ ਡਾਕਟਰ ਮਨਮੋਹਨ ਸਿੰਘ ਹੋਣ, ਚਾਹੇ ਨਹਿਰੂ ਹੋਣ, ਚਾਹੇ ਵਾਜਪਾਈ ਸਾਹਿਬ ਹੋਣ, ਕਿਉਂ ਲੋਕੀ ਉਹਨਾਂ ਨੂੰ ਯਾਦ ਕਰਦੇ ਨੇ? ਕਿਉਂ ਉਹਨਾਂ ਨੂੰ ਜਿਹੜੇ ਲਾਲ ਬਹਾਦਰ ਸ਼ਾਸਤਰੀ ਨੂੰ ਕਿਉਂ ਯਾਦ ਕਰਦੇ? ਉਹਨਾਂ ਲੋਕਾਂ ਦਾ ਕਿਰਦਾਰ ਹੀ ਇਖਲਾਕ ਸੀ, ਹਨਾ। ਤੇ ਹੁਣ ਹੁਣ ਕੀ ਹੈ ਕਿ ਹੁਣ ਕੀ ਹੈ, ਪੈਸਾ ਵੀ ਚੱਲਦਾ ਹੈਗਾ ਮਾਰਕੀਟ ਦੇ ਵਿੱਚ, ਸਿਆਸੀ ਬਾਜ਼ਾਰ 'ਚ ਪੈਸਾ ਵੀ ਚੱਲਦਾ, ਬੰਦੇ ਵੀ ਖਰੀਦੇ ਜਾ ਰਹੇ ਨੇ ਤੇ ਬੰਦੇ ਖੁਦ ਵੀ ਵਿਕਣ ਨੂੰ ਤਿਆਰ ਆ। ਇਵੇਂ ਲੱਗਦਾ ਕਿ ਜਿਹੜੀ ਸਿਆਸਤ ਹੈ ਹਿੰਦੁਸਤਾਨ ਦੀ, ਉਹ ਇੱਕ ਵੈਸ਼ਵਾ ਦੀ ਮੰਡੀ ਦੇ ਤੌਰ ਤੇ ਹਿੰਦੁਸਤਾਨ 'ਚ ਬਣਦਾ ਜਾ ਰਿਹਾ, ਜਿਹੜਾ ਕਿ ਇੱਕ ਇੰਡੀਆ ਵਰਗੇ ਦੇਸ਼ ਦੇ ਵਿੱਚ ਜਿਹਨੂੰ ਕਹਿੰਦੇ ਕਿ ਅਸੀਂ ਸਭ ਤੋਂ ਵੱਡੀ ਲੋਕਤੰਤਰ ਦੀ ਜੇ ਇੱਕ ਮਦਈ ਆ ਉਹ ਭਾਰਤ ਆ, ਤੇ ਉਸ ਭਾਰਤ ਦਾ ਅੱਜ ਕਿਰਦਾਰ ਦੇਖ ਲਓ, ਸਿਆਸੀ ਲੋਕਾਂ ਨੇ ਕੀ ਕੁਝ ਕਰ ਦਿੱਤਾ।
ਪਰ ਪੰਜਾਬ ਦੇ ਵਿੱਚ ਜਿੱਥੇ ਬਾਜ਼ਾਰ ਦੀ ਗੱਲ ਕਰੀਏ, ਰਕਮ ਦੀ ਗੱਲ ਕਰੀਏ, ਬੋਲੀ ਦੀ ਗੱਲ ਕਰੀਏ, ਓਪ੍ਰੇਸ਼ਨ ਲੋਟਸ ਦੀ, ਇਹਦਾ ਖੁਲਾਸਾ ਤੇ ਹੁਣ ਇੱਕੋ ਧਿਰ ਹੀ ਕਰ ਸਕਦੀ ਉਹ ਆ ਪੰਜਾਬ 'ਚ ਸੱਤਾ ਤੇ aam aadmi party. ਵਿਰੋਧੀ ਧਿਰ ਦੇ ਆਗੂ ਨੇ ਵੀ ਮੰਗ ਕੀਤੀ ਹੈ ਕਿ ਇਹਦਾ ਖੁਲਾਸਾ ਹੋਣਾ ਚਾਹੀਦਾ, ਇਹਦੀ ਜਾਂਚ ਹੋਣੀ ਚਾਹੀਦੀ, ਦੱਸਣਾ ਚਾਹੀਦਾ ਤੁਹਾਨੂੰ ਪੜਤਾਲ ਕਰਕੇ ਕਿ ਸੱਚਾ ਕੌਣ ਹੈ, ਝੂਠਾ ਕੌਣ ਹੈ।
ਖੁਲਾਸਾ ਤੇ ਤਾਂ ਹੀ ਹੋਊਗਾ ਨਾ, ਪੜਤਾਲ ਤੇ ਤਾਂ ਹੋਊਗਾ ਨਾ ਜੇ ਕੁਛ ਵਾਪਰਿਆ ਹੋਵੇ।
ਜਦੋਂ ਕਹਿ ਰਹੇ ਕਿ ਇੱਕ ਕੋਠੀ ਦੇ ਵਿੱਚ ਇੱਕ ਕਹਾਣੀ ਘੜੀ ਗਈ ਸੀ, ਕਹਾਣੀ ਬੁਣੀ ਗਈ ਸੀ, ਉਹਦੇ ਨੇ ਜਾਂ ਤੇ ਹੋਵੇ ਜਾਂ ਤੇ ਫਿਰ ਇਹਨੂੰ ਸ਼ੀਤਲ ਅੰਗੁਰਾਲ ਨੂੰ ਅਰੈਸਟ ਕਰੋ।
ਜੇ ਹੋਇਆ ਵੀ ਹੁੰਦਾ, ਹੁਣ ਨੂੰ ਡੀਜੀਪੀ ਨੇ ਵੀ ਕੋਈ ਨਾ ਕੋਈ ਐਫ ਆਈ ਆਰ ਕਰਨੀ ਸੀ ਉਦੋਂ ਦੀ।
ਨਹੀਂ, ਡੀਜੀਪੀ ਤੇ ਸਰਕਾਰ ਦਾ ਹੁਕਮ ਉਡੀਕ ਰਹੇ ਹੋਣਗੇ ਨਾ। ਗੌਰਵ ਯਾਦਵ ਸਾਹਿਬ ਨੂੰ ਸਰਕਾਰ ਨੇ ਇਸ਼ਾਰਾ ਨਹੀਂ ਕੀਤਾ। ਅੱਜ ਕੱਲ੍ਹ ਦੀ ਜਿਹੜੀ ਪੁਲਿਸ ਹੈ, ਕੋਈ ਵੀ ਇਹ ਨਹੀਂ ਕਿ ਪੰਜਾਬ ਪੁਲਿਸ, ਕੋਈ ਵੀ ਜਿਹੜੀ ਸਟੇਟ ਪੁਲਿਸ ਹੈ, ਉਹਦੇ ਸਰਕਾਰ ਦੇ ਇਸ਼ਾਰੇ ਤੇ ਚੱਲਦੀ ਹੈ। ਜੇ ਅੱਧੀ ਰਾਤ ਸੁਖਪਾਲ ਸਿੰਘ ਖਹਿਰਾ ਤੇ ਪਰਚਾ ਪਰਚਾ ਦਰਜ ਹੋ ਸਕਦਾ, ਤੇ ਉਹ ਫਿਰ ਇਹਦੇ 'ਚ ਵੀ ਕਰਨਾ ਚਾਹੀਦਾ ਸੀ। ਇਹ ਤਾਂ ਤੁਹਾਡੀ ਸਰਕਾਰ ਤੋੜ ਲੱਗੇ ਸੀ ਨੇ। ਮਤਲਬ ਆਮ ਆਦਮੀ ਪਾਰਟੀ ਦਾ ਹੋ ਸਕਦਾ ਕਹਾਣੀ ਹੋਵੇ, ਪਰ ਦੱਸਣੀ ਚਾਹੀਦਾ, ਪਰ ਡਰਾਮਾ ਲੱਗਦਾ ਹੈਗਾ। ਹੁਣ ਜਿਹੜੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਛੱਡੋ, ਸਾਰੀ ਪਾਰਟੀਆਂ, ਸਾਰੇ ਪੰਜਾਬ ਦੀ ਜਨਤਾ ਵੀ ਜਾਣਨਾ ਚਾਹੁੰਦੇ ਨੇ ਕਿ ਦੱਸਿਆ ਜਾਵੇ ਜਿਹੜੀ ਇਹ ਸ਼ੀਤਲ ਅੰਗੁਰਾਲ ਸਾਹਿਬ ਕਹਿ ਰਹੇ ਨੇ ਕਿ ਉਸ ਮੰਤਰੀ, ਉਹ ਮੰਤਰੀ ਦਾ ਖੁਲਾਸਾ ਕਰ ਦੇਣ। ਹੁਣ ਸ਼ੀਤਲ ਅੰਗੁਰਾਲ ਵੀ ਬੁਝਾਰਤਾਂ ਪਾਈ ਜਾ ਰਹੇ ਨੇ, ਦੱਸਣ ਵੀ ਤੁਹਾਨੂੰ ਕਾਹਦਾ ਡਰ ਹੈ। ਹੁਣ ਤੇ ਤੁਹਾਡੀ ਅਮਿਤ ਸ਼ਾਹ ਦੇ ਨਾਲ ਵੀ ਫੋਟੋ ਆ ਗਈ ਨੇ। ਇੱਕ ਪਾਸੇ ਅਮਿਤ ਖੜੇ ਨੇ ਤੁਸੀਂ, ਵਿਚਕਾਰ ਅਮਿਤ ਸ਼ਾਹ ਸਾਹਿਬ ਨੇ ਤੇ ਸੱਜੇ ਪਾਸੇ ਸੁਸ਼ੀਲ ਰਿੰਕੂ ਸਾਹਿਬ। ਤੇ ਪੰਜਾਬ ਦੱਸੇ ਕਿ ਸ਼ੀਤਲ ਅੰਗੁਰਾਲ ਸਾਹਿਬ ਉਦੋਂ ਝੂਠ ਬੋਲਦੇ ਸੀ ਜਾਂ ਹੁਣ ਝੂਠ ਬੋਲਦੇ। ਵਿਰੋਧੀਆਂ ਨੇ ਤਾਂ ਘੇਰਨਾ ਹੀ ਹੈ ਨਾ ਵੀ ਤੁਹਾਡਾ ਐਮਐਲਏ ਸੀ ਜੀ, ਉਹਨੇ ਚੌਵੀ ਮਹੀਨੇ ਤੁਹਾਡੇ ਵਾਸਤੇ ਕੰਮ ਕੀਤਾ ਹੈਗਾ, ਤੇ ਇਸ ਕਰਕੇ ਉਹ ਦੱਸੋ ਕਿ ਕਹਾਣੀ ਕੀ ਹੈਗੀ ਆ। ਪਰ ਸਵਾਲ ਹੈ ਕਿ ਹੁਣ harpal singh cheema ਨਹੀਂ ਬੋਲੇ। ਪੰਜਾਬ ਦੇ ਵੈਸੇ ਮੁੱਖ ਮੰਤਰੀ ਸਾਹਿਬ ਚਲੋ ਉਹਨਾਂ ਦੇ ਘਰ ਖੁਸ਼ੀਆਂ ਆਈਆਂ ਨੇ, ਉੱਧਰ ਬੀਜੀ ਨੇ, ਪਰ harpal singh cheema ਤੇ ਦੱਸ ਹੀ ਸਕਦੇ ਨੇ, ਜਾਂ ਜਿਹੜੇ ਬਾਕੀ ਨੌ ਐਮਐਲਏ ਬੈਠੇ ਸੀ ਉਹਨਾਂ ਨੂੰ ਕਿਹੜਾ ਇਹੋ ਜਿਹੀ ਨਾਗਣੀ ਡੱਸ ਗਈ ਹੈਗੀ ਆ ਨੌ ਜਾਣਿਆਂ ਨੂੰ ਕਿ ਉਹ ਨਹੀਂ ਬੋਲਦੇ। harpal singh cheema ਨਹੀਂ ਬੋਲਦੇ ਕਿਉਂਕਿ ਉਹਨਾਂ ਨੂੰ ਵੱਡੇ ਘਰੋਂ ਇਸ਼ਾਰਾ ਨਹੀਂ, ਤੇ ਬਾਕੀ ਵੀ ਹੌਲੀ ਹੌਲੀ ਬੋਲਣਗੇ। ਕੋਈ ਨਾ ਕੋਈ ਇਦਾਂ ਦੀ ਤਾਂ ਨਾਗਣੀ ਡੱਸ ਹੀ ਗਈ ਨਾ ਦਸ ਐਮਐਲਏਜ਼ ਨੂੰ, ਜਿਹਦੇ ਹੁਣ ਸ਼ੀਤਲ ਅੰਗੁਰਾਲ ਸਾਹਿਬ ਕਹਿ ਰਹੇ ਨੇ ਕਿ ਭਈ ਇਸ ਕਹਾਣੀ ਇੱਕ ਮੰਤਰੀ ਦੇ ਕਰੋ। ਮੰਤਰੀ ਹੁਣ ਪੰਜਾਬ ਦੇ ਵਿੱਚ ਸਵਾਲ ਆ, ਤੇ ਜੇ ਕਿਤੇ ਇਹੋ ਚੀਮਾ ਸਾਹਿਬ ਦੀ ਕੋਠੀ ਹੋਈ ਤੇ ਹੁਣ ਚੀਮਾ ਸਾਹਿਬ ਤੇ ਆਪ ਉਹਨਾਂ ਦੇ ਉੱਪਰ ਕਾਲੇ ਬੱਦਲ ਛਾਏ ਹੋਏ ਨੇ, ਕਿਉਂਕਿ ਜਿਹੜੀ ਐਕਸਾਈਜ਼ ਪਾਲਿਸੀ, ਉਹ ਇੱਕ ਬੜਾ ਕਿਸੇ ਨੇ ਫੇਸਬੁੱਕ ਤੇ ਲਿਖਿਆ ਹੈਗਾ ਕਿ ਘਰ ਨੂੰ ਨਾ ਜਿਸ ਘਰ ਸ਼ਰਾਬ ਉਹਨੂੰ ਉਜਾੜ ਦਿੰਦੀ ਹੈਗੀ, ਸ਼ਰਾਬ ਹਰ ਘਰ ਵਾਸਤੇ ਮਾੜੀ। ਤੇ ਹੁਣ ਕਹਿੰਦੇ ਐਕਸਾਈਜ਼ ਪਾਲਿਸੀ ਵੀ, ਸ਼ਰਾਬ ਪਾਲਿਸੀ ਵੀ ਉਹਨੂੰ ਕੇਜਰੀਵਾਲ ਸਾਹਿਬ ਦੇ ਵਾਸਤੇ ਮਾੜੀ। ਹੁਣ ਉਹ ਪੰਜਾਬ 'ਚ ਪਾਲਿਸੀ ਲੱਗ ਗਈ ਹੋਊਗੀ। ਹੁਣ ਸਵਾਲ ਹੈ harpal singh cheema ਨੂੰ ਤਾਂ ਉਹ ਵੀ ਡਰ ਹੋਊਗਾ, ਪਤਾ ਨਹੀਂ ਅੱਗੇ ਹੋਣਾ ਕਿ ਨਹੀਂ ਹੋਣਾ, ਈਡੀ ਨੇ ਉਹਨਾਂ ਨੂੰ ਸੰਮਨ ਕਰਨਾ ਕਿ ਨਹੀਂ ਕਰਨਾ। ਪਰ ਇੱਕ ਬੰਦੇ 'ਚ ਡਰ ਤੇ ਹੈ ਨਾ, ਉਹ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਵੀ ਆ, ਮੰਤਰੀ ਸਾਹਿਬ ਦੇ ਵੀ ਡਰ ਆ ਕਿ ਜੇ ਉਹਨਾਂ ਨੂੰ ਹੀ ਫੜ ਲਿਆ, ਕੇਜਰੀਵਾਲ ਸਾਹਿਬ ਨੂੰ ਹੀ ਫੜ ਲਿਆ, ਤੇ ਫਿਰ ਪਿੱਛੇ ਕੀ ਰਹਿ ਗਿਆ? ਜਿਹੜੇ ਜਿਹੜੇ ਇਸ ਐਕਸਾਈਜ਼ ਪਾਲਿਸੀ ਦੇ ਵਿੱਚ ਜਿਨ੍ਹਾਂ ਦੀ ਦਖਲਅੰਦਾਜ਼ੀ ਸੀ, ਜਿਨ੍ਹਾਂ ਦੀ ਸ਼ਮੂਲੀਅਤ ਸੀ, ਜਿਨ੍ਹਾਂ ਦੀਆਂ ਘੁੱਗੀਆਂ ਦਸਤਖਤ ਚੱਲੇ ਨੇ, ਉਹ ਤੇ ਇਸ ਟਾਈਮ ਟਰਬਲ ਦੇ ਵਿੱਚ ਹੀ ਆ।
ਪਰ ਇੱਕ ਇਸ਼ਾਰਾ ਤਾਂ ਹੋ ਗਿਆ ਨਾ, ਜਾਂਚ ਸ਼ੁਰੂ ਹੋ ਗਈ ਹੈ, ਕਿਉਂਕਿ ਜਦੋਂ ਰਿਮਾਂਡ ਤੇ ਚੱਲ ਰਹੇ arvind kejriwal, ਉਹਨਾਂ ਦਿਨਾਂ ਦੇ ਦੌਰਾਨ ਈਡੀ ਨੇ ਜਿਹੜੀ ਦਰਖਾਸਤ ਲਾਈ ਅਦਾਲਤ ਦੇ ਅੰਦਰ, ਉਹਦੇ ਵਿੱਚ ਕਹਿੰਦੇ ਜ਼ਿਕਰ ਹੈ ਪੰਜਾਬ ਦੇ ਅਫਸਰਾਂ ਦਾ, ਆਬਕਾਰੀ ਨੀਤੀ ਬਣਾਉਣ ਵਾਲਿਆਂ ਦਾ। ਕਈਆਂ ਨੂੰ ਤਾਂ ਸਮਨਿੰਗ ਹੋਈ, ਕਹਿੰਦੇ ਇੱਧਰ ਸ਼ਰਾਬ ਕਾਂਡ ਵਾਪਰਿਆ ਸੰਗਰੂਰ 'ਚ, ਉੱਧਰ ਬਿਜ਼ੀ ਸੀ ਕੁਝ ਅਫਸਰ, ਇਸ ਕਰਕੇ ਜਾ ਨਹੀਂ ਸਕੇ। ਇੱਕ ਅਫਸਰ ਨੂੰ ਤਾਂ ਜਾਣਾ ਵੀ ਪਿਆ। ਕਹਿੰਦੇ ਇਹ ਜਿਹੜੀ ਚਰਚਾ ਹੈ, ਜੇਕਰ ਅਫਸਰਾਂ ਦੇ ਉੱਤੇ ਨਿਗਰਾਨੀ ਰੱਖ ਰਹੀ ਹੈ ਈਡੀ ਦੀ ਅੱਖ ਹੈ, ਤਾਂ ਫਿਰ ਇਸ ਦੇ ਨਾਲ ਮਤਲਬ ਤੇ ਇਹ ਹੈ ਕਿ ਐਕਸਾਈਜ਼ ਮਿਨਿਸਟਰ ਵੀ ਕਿਤੇ ਨਾ ਕਿਤੇ ਘੇਰੇ 'ਚ ਤਾਂ ਆਉਣਗੇ।
ਲਾਜ਼ਮੀ ਤੌਰ ਤੇ, ਹਾਲਾਂਕਿ ਜਿਹੜੀ ਕੱਲ੍ਹ ਦੀ ਜਿਹੜੀ ਕਾਰਵਾਈ ਉਹ arvind kejriwal ਸਾਹਿਬ ਨੇ ਖੁਦ ਆਪਣੀ ਵਕੀਲ ਦੇ ਤੌਰ ਤੇ ਕਾਰਵਾਈ ਕੀਤੀ ਹੈਗੀ ਆ, ਉਹਨਾਂ ਨੇ ਖੁਦ ਬਹਿਸ ਕੀਤੀ ਹੈਗੀ ਆ। ਹੁਣ ਉਹ ਜਿਹੜੇ ਈਡੀ ਵੱਲੋਂ ਦੱਸੇ ਗਏ ਨੇ ਕਾਗਜ਼ ਸੌਂਪੇ ਗਏ, ਉਹਦੇ 'ਚ ਕਿਹਾ ਕਿ ਇਹਦੇ 'ਚ ਪੰਜਾਬ ਦੇ ਅਫਸਰਾਂ ਦੀ ਵੀ ਇਨਵੋਲਵਮੈਂਟ ਆ। ਹੁਣ ਪੰਜਾਬ ਦੇ ਅਫਸਰਾਂ ਨੂੰ ਵੀ ਭਾਜੜਾਂ ਪੈ ਗਈਆਂ। ਤਿੰਨ ਅਫਸਰਾਂ ਦਾ ਨਾਮ ਵਾਰ-ਵਾਰ ਆ ਰਿਹਾ ਕਿ ਉਹਨਾਂ ਨੂੰ ਮੁੜ ਤੋਂ ਤਲਬ ਕੀਤਾ ਜਾ ਸਕਦਾ, ਉਹਨੂੰ ਈਡੀ ਦੁਬਾਰਾ ਤਲਬ ਕਰ ਸਕਦੀ। ਉਹਨਾਂ ਚੋਂ ਕਿਹੜੇ-ਕਿਹੜੇ ਨੇ? ਉਹਨਾਂ ਦੇ ਵਿੱਚ ਨੇ ਵਰੁਣ ਅਰੂਜਮ ਸਾਹਿਬ, ਉਹਨਾਂ ਦੇ ਵਿੱਚ ਕੈਪ ਸਿਨਹਾ, ਉਹਨਾਂ 'ਚ ਨਰੇਸ਼ ਦੂਬੇ ਸਾਹਿਬ। ਇਹ ਤਿੰਨਾਂ ਨੂੰ ਵੀ ਤਲਬ ਕੀਤਾ ਜਾ ਸਕਦਾ, ਕਿਉਂਕਿ ਜਦੋਂ ਐਕਸਾਈਜ਼ ਪਾਲਿਸੀ ਬਣੀ, ਜਦੋਂ ਮਨੀਸ਼ ਸਿਸੋਦੀਆ ਦੇ ਘਰ ਮੀਟਿੰਗ ਹੋਈ ਆ ਤੇਈ ਮਈ ਵੀਹ ਸੌ ਬਾਈ ਨੂੰ, ਹਨਾ, ਉਦੋਂ ਇਹ ਸਾਰੇ ਗਏ ਸੀ, ਹੋਰ ਵੀ ਗਏ ਨੇ, ਪਰ ਇਹ ਤਿੰਨਾਂ ਦਾ ਨਾਮ, ਚੌਥੇ harpal singh cheema ਸਾਹਿਬ। ਉਹ ਹੁਣ ਸਾਰੇ ਜਿੱਥੇ ਜਿੱਥੇ ਆਏਗੀ ਉਹ ਸਾਰੇ ਨੂੰ ਜਾਣਾ ਪਊਗਾ ਤੇ ਚਰਚਾ ਹੈ ਕਿ ਇਹਨਾਂ ਨੂੰ ਦੁਬਾਰਾ ਸੱਦਿਆ ਜਾ ਸਕਦਾ। ਹੁਣ ਇੱਕ ਤੇ ਅਮਰੂਦ ਘੁਟਾਲੇ ਦੇ ਚੱਕਰ 'ਚ ਵਰੁਣ ਅਰੂਜਮ ਸਾਹਿਬ ਫਸ ਗਏ ਜਾਂ ਦੋ ਆਈਏਐਸ ਅਫਸਰ ਫਸ ਗਏ, ਉਹਨਾਂ ਦੀਆਂ ਘਰ ਵਾਲੀਆਂ ਫਸ ਗਈਆਂ ਗਿਆ। ਹੁਣ ਨਾਲ ਇਹ ਵੀ ਬਿਪਤਾ ਵੱਡੀ ਐਕਸਾਈਜ਼ ਪਾਲਿਸੀ ਵਾਲੇ, ਹੁਣ ਇਹਨਾਂ ਨੂੰ ਤੇ ਤਲਬ ਤੇ ਹੋਣਗੇ। ਹਾਲਾਂਕਿ ਜਿਹੜੇ ਤੇ ਇਹ ਹੈਗੇ ਨੇ ਆਈਏਐਸ ਆਫੀਸਰ, ਇਹਨਾਂ ਨੂੰ ਤੇ ਗ੍ਰਿਫਤਾਰ ਕਰਨਾ, ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਨਾ ਲੰਮਾ ਚੌੜਾ ਪ੍ਰੋਸੀਜਰ ਹੈਗਾ, ਕਿਉਂਕਿ ਸਟੇਟ ਕੋ ਪਰਮਿਸ਼ਨ ਲੈਣੀ ਪੈਂਦੀ ਹੈਗੀ ਆ। ਪਰ ਪਤਾ ਨਹੀਂ ਜੇ ਈਡੀ ਨੂੰ ਪਰਮਿਸ਼ਨ ਲੈਣੀ ਪੈਣੀ ਪੈਂਦੀ ਕਿ ਨਹੀਂ ਪੈਂਦੀ, ਉਹ ਇੱਕ ਵੱਖਰੀ ਇੱਕ ਜਾਂਚ ਦਾ ਵਿਸ਼ਾ, ਬੜਾ ਉਹ ਤਕਨੀਕੀ ਪਹਿਲੂ ਜਿਹਾ ਹੋ ਸਕਦਾ ਹੈਗਾ, ਡਿਪਾਰਟਮੈਂਟਲ ਇਸ਼ੂ ਜਿਹਾ ਹੋ ਸਕਦਾ। ਪਰ ਨਰੇਸ਼ ਦੂਬੇ ਤੇ ਇੱਕ ਨਾਨ ਕਾਡਰ ਲੈਵਲ ਦੇ ਅਧਿਕਾਰੀ ਨੇ। ਇਹ ਹੁਣ ਇਹ ਇਹ ਅਫਸਰ ਵੀ ਪੰਜਾਬ ਦੇ ਤੇ ਪੰਜਾਬ ਦੇ ਪੋਲੀਟੀਸ਼ੀਅਨ ਵੀ ਘਬਰਾਏ ਹੋਏ ਨੇ ਔਰ ਜਿਹੜੇ ਸ਼ਰਾਬ ਦੇ ਵਪਾਰੀ ਉਹ ਵੀ ਘਬਰਾਏ ਹੋਏ ਨੇ। ਹੁਣ ਇਸ ਮਸਲੇ ਦੇ ਵਿੱਚ ਹਿਊਮਨ ਰਾਈਟ ਕਮਿਸ਼ਨ ਨੇ ਸੰਗਰੂਰ ਵਾਲੇ ਕਾਂਡ ਦੇ ਵਿੱਚ ਜਿਹੜੇ ਮਰੇ ਨੇ ਉਹ ਵੀ ਜਾਂਚ ਦਾ ਖੁਲਾਸਾ ਹੋਊਗਾ। ਬਲੈਕਮੇਲ ਉੱਥੇ ਵੀ ਬੜੀ ਹੋਈ ਆ। ਇਲੈਕਸ਼ਨ ਕਮਿਸ਼ਨ ਨੇ ਰਿਪੋਰਟ ਮੰਗੀ, ਹੋ ਸਕਦਾ ਕਿ ਉੱਥੋਂ ਦੇ ਐਸਐਸਪੀ ਉਹ ਡੀਸੀ ਕੋ ਮੰਗੀ ਹੋਵੇ, ਹਿਊਮਨ ਰਾਈਟ ਕਮਿਸ਼ਨ ਨੇ ਮੰਗੀ ਹੈਗੀ ਆ। ਪਰ ਕਹਿੰਦੇ ਕਿ ਮਾਨਸਾ, ਬਰਨਾਲਾ ਤੇ ਬਠਿੰਡਾ ਤੇ ਸੰਗਰੂਰ ਚਾਰ ਜ਼ਿਲ੍ਹਿਆਂ ਦੇ ਵਿੱਚ ਇੰਨੀ ਜ਼ਿਆਦਾ ਬਲੈਕ ਹੁੰਦੀ ਨਾ ਸ਼ਰਾਬ ਦੀ, ਕਹਿੰਦੇ ਜਿਹੜੇ ਸਾਈਕਲਾਂ ਤੇ ਸੀ ਨਾ ਸੰਦੀਪ, ਉਹ ਫੋਰਚੂਨਰਾਂ ਤੇ ਆ ਗਏ ਨੇ। ਪੋਲੀਟੀਕਲ ਲੋਕਾਂ ਦੇ ਸ਼ਰੇਆਮ ਹੁਕਮ ਸੀ ਕਿ ਆ ਇਹਨਾਂ ਇਹਨਾਂ ਬੰਦਿਆਂ ਨੂੰ ਰੋਕਣਾ ਨਹੀਂ ਹੈਗਾ, ਪੁਲਿਸ ਵਾਲਿਆਂ ਨੇ ਵੀ ਨਹੀਂ ਰੋਕੇ। ਕਈ ਤੇ ਜਿਹੜੇ ਕਈਆਂ ਠੇਕੇਦਾਰਾਂ ਕੋ ਕਈ ਥਾਣੇਦਾਰਾਂ ਨੇ ਲਿਸਟਾਂ ਲੈ ਲਈਆਂ, ਜਿਹੜੇ ਸੀਆਈਏ ਇੰਸਪੈਕਟਰ ਹੁੰਦੇ ਨਾ, ਫਿਰ ਉਹਨਾਂ ਦੇ ਉਹਨਾਂ ਦੇ ਨਾਲ ਮਹੀਨੇ ਬੱਝ ਗਏ, ਲੇਕਿਨ ਉਹ ਤੇ ਬਲੈਕਮੇਲ ਹੁੰਦੀ ਰਹੀ ਹੈਗੀ ਜਿਹੜੇ, ਔਰ ਉਹ ਉਹਨਾਂ ਦੇ ਮਹੀਨੇ ਬੱਝ ਗਏ। ਸਰਕਾਰ ਨੂੰ ਪਤਾ ਨਹੀਂ ਲੱਗਾ ਕਿ ਜਾਂ ਅਫਸਰਾਂ ਨੇ ਗੱਲ ਸਰਕਾਰ ਤੱਕ ਪਹੁੰਚਾਈ ਨਹੀਂ ਹੈਗੀ, ਉਹ ਵੀ ਇੱਕ ਆਪਣੇ ਆਪ 'ਚ ਵੱਡਾ ਸਵਾਲ ਆ, ਕਿਉਂਕਿ ਹੁਕਮ ਹੁੰਦੇ ਸੀ। ਹੁਣ ਇਹ ਵੀ ਇੱਕ ਜਾਂਚ ਦਾ ਵਿਸ਼ਾ ਕਿ ਆਖਰ ਉਹ ਕੌਣ ਲੋਕ ਸੀ। ਬਲੈਕ ਇੰਨੀ ਹੁੰਦੀ ਰਹੀ ਆ ਉੱਥੇ, ਜਿਨ੍ਹਾਂ ਨੇ ਲੋਕਾਂ ਨੇ ਸ਼ਰਾਬ ਦੇ ਠੇਕੇ ਲਏ ਉਹ ਘਾਟੇ 'ਚ, ਕਈਆਂ ਡਰਦਿਆਂ ਨੇ ਅਪਲਾਈ ਨਹੀਂ ਕੀਤਾ ਕਿਉਂਕਿ ਕਿਸੇ ਨੇ ਰੋਕਿਆ ਨਹੀਂ ਹੈਗਾ। ਉੱਥੇ ਨਕਲੀ ਸ਼ਰਾਬ ਨਕਲੀ ਸ਼ਰਾਬ ਨੇ ਘਰ ਦੇ ਘਰ ਤਬਾਹ ਕੀਤੇ। ਹੁਣ ਜਿਹੜੇ ਤੁਸੀਂ ਕਹਿ ਰਹੇ ਨੇ ਕਿ ਅਫਸਰ ਉਧਰ ਬੀਜੀ, ਈਡੀ ਨੇ ਤਾਂ ਹੁਣ ਜਿਹੜਾ ਜਿਹੜਾ ਵੀ ਬੀਜੀ ਆ ਜਾਂ ਨਹੀਂ ਬੀਜੀ ਉਹਨੂੰ ਤੇ ਤਲਬ ਕਰ ਹੀ ਲੈਣਾ ਹੈਗਾ। ਇਹ ਸਰਕਾਰ ਵਾਸਤੇ ਬਹੁਤ, ਮੈਨੂੰ ਲੱਗਦਾ ਕਿ ਇਸ ਟਾਈਮ ਨਾ aam aadmi party ਦੇ ਜਿੰਨੇ ਮਾੜੇ ਦਿਨ ਸ਼ੁਰੂ ਹੋਏ ਨਾ ਜੀ, ਪਹਿਲਾਂ ਚੜ੍ਹਦੀ ਕਲਾ ਦੇ ਵਿੱਚ ਹੀ ਹੁਣ ਮਾੜੇ ਦਿਨ ਸ਼ੁਰੂ ਹੋ ਗਏ। ਇਸੇ ਕਰਕੇ ਸਿਆਣੇ ਕਹਿੰਦੇ ਕਿ ਹਮੇਸ਼ਾ ਦਿਨ ਮਾੜੇ ਵੀ ਨਹੀਂ ਰਹਿੰਦੇ ਤੇ ਚੰਗੇ ਵੀ ਨਹੀਂ ਰਹਿੰਦੇ ਹੈਗੇ, ਇਹ ਇੱਕ ਸਰਕਲ ਆ। ਹੁਣ ਆਮ ਆਦਮੀ ਪਾਰਟੀ ਦੇ ਪੋਲੀਟੀਕਲ ਤੌਰ ਤੇ ਮਾੜੇ ਦਿਨ ਸ਼ੁਰੂ ਹੋਏ, ਕਿਉਂਕਿ ਇੱਕ ਕੇਜਰੀਵਾਲ ਸਾਹਿਬ ਜਿਹੜੇ ਇੱਕ ਵੱਡਾ ਨਾਮ ਸੀ, ਜਿਹੜਾ ਇਹ ਸੀ ਕਿ ਇੱਕ ਨਵਾਂ ਇੰਡੀਆ ਲੈਵਲ ਤੇ ਇੱਕ ਨਵਾਂ ਇੱਕ ਆਪੋਜੀਸ਼ਨ ਪਾਰਟੀ ਬਣੇਗੀ, ਕਿਉਂਕਿ ਕਾਂਗਰਸ ਨੂੰ ਲੋਕੀ ਉਹਨੂੰ ਐਡਾ ਲਾਈਕ ਨਹੀਂ ਕਰ ਰਹੇ ਹੈਗੇ, ਕਿਉਂਕਿ ਅੱਜ ਵੀ ਕਹਿੰਦੇ ਕਿ ਮੋਦੀ ਸਾਹਿਬ ਨੂੰ ਲੋਕੀ ਪਲਟਾਉਣਾ ਚਾਹੁੰਦੇ ਨੇ, ਪਰ ਕਹਿੰਦੇ ਉਹਨਾਂ ਦੇ ਅੱਗੇ ਕੀ ਆ। ਹੁਣ ਕੁਐਸਚਨ ਤੇ ਇੰਡੀਆ ਦੇ ਵਿੱਚ ਆ ਗਿਆ ਨਾ, ਮੋਦੀ ਵਰਸਸ ਹੂ, ਕਿ ਮੋਦੀ ਬਨਾਮ ਕੌਣ, ਉਹ ਕੌਣ ਨਹੀਂ ਲੱਭ ਰਿਹਾ। ਤੇ ਕੀ ਉਹ ਕੇਜਰੀਵਾਲ ਇੱਕ ਅਲਟਰਨੇਟਿਵ ਬਣ ਰਿਹਾ ਸੀ? ਕੇਜਰੀਵਾਲ ਨੂੰ ਜਿਹੜਾ ਵਾ ਉਹ ਸੈਂਟਰ ਨੇ ਘੇਰਾ ਪਾ ਲਿਆ ਗਿਆ। ਹੁਣ ਤੇ ਉਹਨਾਂ ਦੀ ਸਰਕਾਰ ਵੀ ਟੁੱਟਣ ਤੇ ਕੰਢੇ 'ਚ ਆ, ਪਾਰਟੀ ਵੀ ਟੁੱਟਣ ਦੇ ਕੰਢੇ 'ਚ ਆ। ਹੁਣ ਤੇ ਕੇਜਰੀਵਾਲ ਸਾਹਿਬ ਨੇ ਦੇਖਣਾ ਕਿ ਇੱਕ ਅਪ੍ਰੈਲ ਤੋਂ ਬਾਅਦ ਉਹਨਾਂ ਨੂੰ ਜੇ ਜ਼ਮਾਨਤ ਮਿਲਦੀ ਕਿ ਨਹੀਂ ਮਿਲਦੀ। ਹਾਲਾਂ ਈਡੀ ਦੀ ਇਨਵੋਲਵ, ਸੀਬੀਆਈ ਨੇ ਵੀ ਦਖਲ ਦੇਣੀ ਹੈਗੀ ਹੈ। ਗੱਲਾਂ ਗੋਆ ਤੱਕ ਪਹੁੰਚੀਆਂ, ਸਾਊਥ 'ਚ ਵੀ ਪਹੁੰਚ ਗਿਆ। ਸਾਊਥ ਦੇ ਵਿੱਚ ਜਿਹੜਾ ਬੀ ਆਰ ਐਸ ਸੀ ਤੇਲੰਗਾਨਾ ਦੀ ਸਰਕਾਰ, ਉਹਦੀ ਧੀ ਫੜੀ ਗਈ, ਧੀ ਤੋਂ ਕੇਜਰੀਵਾਲ ਸਾਹਿਬ ਦਾ ਨਾਮ ਆ ਗਿਆ, ਉੱਥੇ ਪੈਸਿਆਂ ਦਾ ਲੈਣ ਦੇਣ ਹੋਇਆ। ਗੋਆ ਦੇ ਵਿੱਚ ਫੰਡ ਦਿੱਤੇ ਗਏ ਜਦੋਂ ਪਹਿਲੀ ਵਾਰ ਇਲੈਕਸ਼ਨ, ਉੱਥੇ ਵੀ। ਤੇ ਈਡੀ ਨੇ ਤੇ ਜਿੱਥੇ ਜਿੱਥੇ ਨੈਟਵਰਕ ਆ, ਕਿਉਂਕਿ ਈਡੀ ਦਾ ਤੇ ਹੱਲੇ ਤੇ ਬਹੁਤ ਕੁਝ ਉਹਨਾਂ ਨੇ ਦੱਸਣਾ, ਔਰ ਸਭ ਤੋਂ ਵੱਡੇ ਹੱਲੇ ਤੇ ਕੇਜਰੀਵਾਲ ਸਾਹਿਬ ਦਾ ਮੋਬਾਈਲ ਜੇ ਅਨਲੌਕ ਹੋ ਗਿਆ ਤੇ ਉਹਦੇ ਤੇ ਤੇ ਭਰਪੂਰ ਖੁਲਾਸੇ ਵੀ ਹੋ ਸਕਦੇ ਨੇ।
ਉਹਦੇ ਤੇ ਵੀ ਬੜੀ ਸਿਆਸਤ ਹੋ ਰਹੀ ਹੈ। ਮੰਤਰੀ ਆਤਿਸ਼ੀ ਨੇ ਪ੍ਰੈਸ ਕਾਨਫਰੰਸ ਕੀਤੀ, ਕਹਿੰਦੇ ਕਿ ਨਵਾਂ ਮੋਬਾਈਲ ਉਹਨਾਂ ਨੇ ਖਰੀਦਿਆ, ਉਹਦੇ ਚੋਂ ਕੀ ਲੱਭਣਾ, ਪਾਲਿਸੀ ਤੇ ਹੈ ਹੀ ਪੁਰਾਣੀ। ਉਹ ਨਾਲੇ ਵੀ ਦੱਸ ਗਏ ਕਿ ਵਿਦਡਰਾ ਹੋ ਗਈ ਸੀ ਪਾਲਿਸੀ ਤੇ ਬਾਅਦ ਦੇ ਵਿੱਚ, ਉਹ ਵੀਹ ਸੌ ਬਾਈ ਦੇ ਵਿੱਚ ਹੀ। ਨਵੇਂ ਮੋਬਾਈਲ ਚੋਂ ਕੀ ਲੱਭਣਾ ਚਾਹੁੰਦੀ ਹੈ ਈਡੀ? ਦੂਜੇ ਪਾਸੇ ਮਨਜਿੰਦਰ ਸਿਰਸਾ ਜਾਂ ਭਾਜਪਾ ਦੇ ਹੋਰ ਲੀਡਰਾਂ ਨੇ ਵੀ ਕਾਊਂਟਰ ਕੀਤਾ, ਕਹਿੰਦੇ ਜੇ ਨਵੇਂ ਮੋਬਾਈਲ ਵਿੱਚੋਂ ਨਹੀਂ ਲੱਭਣਾ, ਕੋਈ ਪੁਰਾਣੇ ਹੀ ਦੱਸ ਦੇਣ ਕਿੱਥੇ ਆ, ਪੁਰਾਣੇ ਮੋਬਾਈਲਾਂ ਦਾ ਨਹੀਂ ਪਤਾ ਕਿ ਕਿੱਥੇ ਨੇ।
ਦੇਖੋ, ਜਿਹੜੀ ਸਭ ਤੋਂ ਵੱਡੀ ਗੱਲ ਜਿਹੜੀ ਆਤਿਸ਼ੀ ਮੈਡਮ ਦੀ ਜਿਹੜੀ ਦਲੀਲ ਆ, ਉਹ ਦਲੀਲ ਤੇ ਬੇਤਰਕ ਹੈ ਨਹੀਂ, ਉਹਦੇ 'ਚ ਹੈ ਨਹੀਂ ਹੈ, ਦਮ ਨਹੀਂ ਹੈਗਾ ਕਿ ਜੇ ਜੇ ਪੁਰਾਣਾ ਮੋਬਾਈਲ ਆ, ਠੀਕ ਹੈ, ਤੇ ਫਿਰ ਨਵਾਂ ਦੇ ਦਿਓ, ਫਿਰ ਨਵਾਂ ਦੇਣ 'ਚ ਕੀ ਹਰਜ ਆ? ਜੇ ਤੁਸੀਂ ਕਹਿੰਦੇ ਪੁਰਾਣੀ ਪਾਲਿਸੀ ਲਾਗੂ ਕਰਤੀ, ਮਜਬੂਰ ਹੋਏ ਲਾਗੂ ਕਰਨ, ਫਿਰ ਨਵਾਂ ਤੇ ਦੇ ਦਿਓ। ਇੱਥੇ ਤੇ ਜਦੋਂ ਵੀ ਈਡੀ ਫੜਦੀ ਕਿਸੇ ਬੰਦੇ ਨੂੰ, ਉਹ ਫੋਨ ਜ਼ਬਤ ਕਰ ਲੈਂਦੀ ਆ, ਉਹਨੂੰ ਜਾਣ ਲੱਗਿਆ ਸਿਮ ਦੇ ਦਿੰਦੇ ਹੈਗੇ ਨੇ। ਤੇ ਜੇ ਉਹਨਾਂ ਨੂੰ ਸਿਮ ਦੇ ਦੇਣ ਕੇਜਰੀਵਾਲ ਸਾਹਿਬ ਨੂੰ, ਜੇ ਉਹ ਨੰਬਰ ਜ਼ਿਆਦਾ ਪਿਆਰਾ ਹੈਗਾ ਤੇ ਆ ਲਓ ਜੀ ਉਹਨਾਂ ਨੂੰ ਸਿਮ ਕੱਢ ਕੇ ਫੜਾ ਦਿਓ, ਪਰ ਮੋਬਾਈਲ ਤੇ ਰੱਖ ਸਕਦੀ ਨਾ। ਦੇਸ਼ ਦਾ ਕਾਨੂੰਨ ਤੇ ਸਾਰਿਆਂ ਵਾਸਤੇ ਇੱਕ ਹੈ, ਕੇਜਰੀਵਾਲ ਸਾਹਿਬ ਤੇ ਨਹੀਂ ਕਾਨੂੰਨ ਵੱਖਰਾ।
ਇਹ ਗੱਲ ਇਹ ਗੱਲ ਮੇਰੇ ਹੋਰ ਯਾਦ ਆ ਗਈ, ਉਹਨਾਂ ਨੇ ਹੋਰ ਵੀ ਇੱਕ ਤਰਕ ਦਿੱਤਾ, ਕਹਿੰਦੇ ਉਹ ਮੋਬਾਈਲ ਵਿੱਚੋਂ ਇਹ ਨਹੀਂ ਲੱਭਣਾ ਚਾਹੁੰਦੇ ਕਿ ਪਾਲਿਸੀ ਦਾ ਕੀ ਹੈ, ਮੋਬਾਈਲ ਵਿੱਚੋਂ ਇਹ ਲੱਭਣਾ ਚਾਹੁੰਦੇ ਆ ਕਿ ਇਹਨਾਂ ਨੇ ਲੋਕ ਸਭਾ ਚੋਣਾਂ ਲਈ ਜਿਹੜੀ ਰਣਨੀਤੀ ਤਿਆਰ ਕੀਤੀ ਹੈ ਉਹ ਭਾਜਪਾ ਨੂੰ ਦੇਣਾ ਚਾਹੁੰਦੀ ਹੈ ਈਡੀ ਵਿੱਚੋਂ ਕੱਢ ਕੇ।
ਮਤਲਬ ਹੁਣ ਜਦੋਂ ਬੰਦਾ ਘਰ ਦੇ ਵਿੱਚ ਜਦੋਂ ਸਿਆਣਾ ਬੰਦੇ ਤੇ ਮੁਸੀਬਤ ਪਾਈ, ਫਿਰ ਸਾਰਾ ਪਾਗਲ ਨਾ ਅਵਲੀਆਂ ਜਬਲੀਆਂ ਮਾਰਨ ਲੱਗ ਪੈਂਦਾ ਹੈਗਾ। ਹੁਣ ਉਹਨਾਂ ਦੇ ਸਿਆਣੇ ਜਿਹੜੇ ਕੇਜਰੀਵਾਲ ਸਾਹਿਬ ਸੀ, ਉਹ ਆ ਗਏ ਨੇ ਫੜੇ। ਹੁਣ ਬਾਕੀ ਜਿਹੜਾ ਟੱਬਰ ਆ ਉਹ ਵੈਸੇ ਕੰਧ ਨਾਲ ਟੱਕਰਾਂ ਮਾਰੀ ਜਾ ਰਹੇ ਵੀ ਹੁਣ ਕੀ ਕਰੀਏ ਨਾ, ਕਿਉਂਕਿ ਜਦੋਂ ਸਿਰ ਤੋਂ ਬਾਪ ਦਾ ਸਿਰ ਚਲਾ ਜਾਵੇ ਤੇ ਬੰਦਾ ਹੋਰ ਤਰ੍ਹਾਂ ਵੀ ਮੈਂ ਸਮਝ ਨਹੀਂ ਲੱਗਦੀ ਹੁਣ, ਕਿਉਂਕਿ ਕੇਜਰੀਵਾਲ ਸਾਹਿਬ ਇਸ ਸਮੇਂ ਜੇਲ੍ਹ ਦੇ ਵਿੱਚ, ਆਮ ਆਦਮੀ ਪਾਰਟੀ ਦੇ ਬਾਪ ਸੀ। ਹੁਣ ਜਦੋਂ ਬਾਪ ਜੇਲ੍ਹ ਦੇ ਵਿੱਚ ਆ ਤੇ ਹੁਣ ਸਾਰਿਆਂ ਨੂੰ, ਆਤਸ਼ੀ ਉਹਨਾਂ ਨੂੰ ਜਾਂ ਹੋਰ ਵੀ ਆ, ਉਹਨਾਂ ਨੂੰ ਕਹਿੰਦੇ ਉਹਨਾਂ ਸੁੱਧ ਨਹੀਂ ਰਹੀ, ਸੁੱਝ ਨਹੀਂ ਰਹੀ ਕਿ ਕਰੀਏ ਕੀ, ਜਿਹੜੀਆਂ ਦਲੀਲਾਂ ਕੀ ਦਿੱਤੀਆਂ ਜਾਣ। ਹੁਣ ਸਵਾਲ ਹੈ ਕਿ ਇਹ ਜਿਹੜੀ ਐਕਸਾਈਜ਼ ਪਾਲਿਸੀ ਆ, ਇਸ ਐਕਸਾਈਜ਼ ਪਾਲਿਸੀ ਦੇ ਵਿੱਚ ਬਹੁਤ ਜ਼ਿਆਦਾ ਗੜਬੜੀ ਹਲੇ ਤੇ ਜੇ ਸ਼ੁਕਰ ਕਰੋ ਈਡੀ ਨੇ ਜੇ ਪੰਜਾਬ ਦੇ ਸ਼ਰਾਬ ਦੇ ਠੇਕੇਦਾਰ ਵੀ ਬੁਲਾਉਣੇ ਨੇ, ਉਹ ਠੇਕੇਦਾਰ ਵੀ ਦੱਸਣਗੇ ਕਿ ਕਿੱਥੇ ਕਿੱਥੇ ਮੀਟਿੰਗ ਹੋਈ ਆ, ਕਿਹੜੇ ਕਿਹੜੇ ਹੋਟਲ 'ਚ ਹੋਈ ਆ, ਉਹ ਵੀ ਚੀਜ਼ਾਂ ਬਾਹਰ ਆਉਣੀਆਂ ਹੈਗੀਆਂ। ਹੁਣ ਜੋ ਆਤਸ਼ੀ ਜੋ ਮਰਜ਼ੀ ਕਹਿ ਲੈਣ, ਉਹ ਤੇ ਤਾਂ ਈਡੀ ਨੇ ਨਹੀਂ ਨਾ ਕਰਨਾ। ਹੁਣ ਤੇ ਜੇ ਮੋਬਾਈਲ ਆ, ਚਾਹੇ ਪੁਰਾਣਾ ਚਾਹੇ ਨਵਾਂ, ਉਹ ਤੇ ਹੈ ਹੀ ਹੈ, ਉਹਨਾਂ ਨੂੰ ਸਿਮ ਨਵਾਂ ਮਿਲ ਜੂਗਾ, ਨੰਬਰ ਵੀ ਤੁਸੀਂ ਉਹੀ ਚਲਾਉਂਦੇ ਰਹੋ। ਹੁਣ ਕਿਹੜਾ ਬੰਦਾ ਮੋਬਾਈਲ ਦੇ ਵਿੱਚ ਜੀ ਰਣਨੀਤੀ ਤਿਆਰ ਕਰਦਾ? ਕਦੀ ਮੋਬਾਈਲ ਦੇ ਵਿੱਚ ਵੀ ਰਣਨੀਤੀ ਤਿਆਰ ਕੀਤੀ ਤੇ BJP ਨੂੰ ਆਮ ਆਦਮੀ ਪਾਰਟੀ ਦੀ ਰਣਨੀਤੀ ਦੀ ਕੀ ਲੋੜ ਪੈ ਗਈ? ਉਹਨਾਂ ਲੜਨੀਆਂ ਪੰਜ ਸੌ ਬਤਾਲੀ ਸੀਟਾਂ, ਤੁਸੀਂ ਲੜਨੀਆਂ ਆਈਆਂ ਮਹਿਜ਼ ਵੀਹ। ਹੁਣ ਔਰ ਵੀਹ ਬਾਈ ਵੀਹ ਤੇਰਾਂ ਪੰਜਾਬ ਦੀਆਂ, ਸੱਤ ਦਿੱਲੀ ਦੀਆਂ, ਇੱਕ ਹਰਿਆਣੇ ਦੀ, ਚੰਡੀਗੜ੍ਹ ਦਾ ਅਲਾਈਅੰਸ ਆ, ਦਿੱਲੀ 'ਚ ਚਲੋ ਅਲਾਈਅੰਸ ਆ, ਮੰਨ ਲਓ ਤੀਹ ਸੀਟਾਂ ਤੁਸੀਂ ਲੜਦੀਆਂ ਇੱਕ ਤੇ ਤੀਹ ਸੀਟਾਂ ਤੇ ਲੜ ਕੇ ਤੁਸੀਂ ਪੰਜ ਸੌ ਬਤਾਲੀ ਵਾਲਿਆਂ ਨਾਲ ਲੜ ਦੋਗੇ? ਜਾਂ ਜਿੱਥੇ ਜਿੱਥੇ ਵੀ BJP ਨੇ ਲੜਨੀ, BJP ਤੇ ਕਹਿੰਦੀ ਚਾਰ ਸੌ ਸਾਡੀ ਇਕੱਲਿਆਂ ਦੀ ਆ ਜਾਣੀ ਹੈਗੀ ਆ। ਇਹ ਮੈਨੂੰ ਲੱਗਦਾ ਕਿ ਮੈਡਮ ਆਤਸ਼ੀ ਦੀ ਜਿਹੜੀ ਉਹ ਦਲੀਲਾਂ ਦੇ ਰਹੇ ਨੇ, ਉਹਦੇ 'ਚ ਇੰਨਾ ਵਜ਼ਨ ਨਹੀਂ ਹੈਗਾ, ਕਿਉਂਕਿ ਹੁਣ ਉਹਨਾਂ ਨੂੰ ਸਮਝ ਨਹੀਂ ਲੱਗ ਰਹੀ। ਇਸੇ ਕਰਕੇ ਮੈਂ ਕਹਿ ਰਿਹਾ ਹੈਗਾ ਕਿ ਦਿੱਲੀ ਦੀ ਸਰਕਾਰ ਵੀ ਕ੍ਰਾਈਸਿਸ ਦੇ ਵਿੱਚ ਆ ਔਰ ਆਮ ਆਦਮੀ ਪਾਰਟੀ ਵੀ ਕ੍ਰਾਈਸਿਸ ਆ। ਔਰ ਜੋ ਉਹਨਾਂ ਦੇ ਵੀਕੇ ਸਕਸੈਨਾ ਜਿਹੜੇ ਦਿੱਲੀ ਦੇ ਉੱਪਰ ਆਏ, ਉਹ ਕਹਿੰਦੇ ਜੇਲ੍ਹ ਚੋਂ ਕਿਵੇਂ ਚੱਲ ਜੂਗੀ ਸਰਕਾਰ? ਫਿਲਮਾਂ 'ਚ ਤੇ ਚੱਲ ਜਾਂਦੀ ਹੈ ਕਿ ਜਿਹੜੇ ਸਰਕਾਰ ਜੇਲ੍ਹਾਂ ਦੇ ਵਿੱਚੋਂ, ਪਰ ਹਕੀਕਤ ਤੇ ਫਿਲਮ ਕਲਪਨਾ ਦੇ ਵਿੱਚ ਬਹੁਤ ਜ਼ਿਆਦਾ ਫਰਕ ਆ। ਤੇ ਇਸ ਕਰਕੇ ਹੁਣ ਪਤਾ ਨਹੀਂ ਅਮਰੀਕਾ ਨੂੰ ਕਿਉਂ ਇੰਨੇ ਅੱਜ ਫੇਰ ਆ ਗਏ, ਉਹਨਾਂ ਨੂੰ ਕੀ ਇੰਨੀ ਜ਼ਿਆਦਾ ਭਾਰਤ ਤੋਂ ਲੈ ਕੇ ਤਕਲੀਫ ਹੋ ਰਹੀ ਹੈ? ਸਵਾਲ ਇਹ ਸਭ ਤੋਂ ਵੱਡਾ ਸਵਾਲ ਆ। ਹੁਣ ਇਸ ਤੋਂ ਵੱਡਾ ਇਹ ਕਿ ਹੁਣ ਆਮ ਆਦਮੀ ਪਾਰਟੀ ਨੂੰ ਲੱਭ ਨਹੀਂ ਰਿਹਾ ਕਿ ਅਸੀਂ ਕੀ ਕੀਤਾ ਜਾਵੇ। ਹੁਣ ਇਹ ਇਹ ਜਿਹੜੀਆਂ ਪ੍ਰੈਸ ਕਾਨਫਰੰਸ ਹੋ ਰਹੀਆਂ, ਹੁਣ ਪਾਰਟੀ ਵੀ ਬਚਾਉਣੀ ਆ ਤੇ ਦਿੱਲੀ ਦੀ ਸਰਕਾਰ ਵੀ ਬਚਾਉਣੀ। ਹੁਣ ਦੇਖਦੇ ਆ ਕਿ ਜਦੋਂ ਇੱਕ ਅਪ੍ਰੈਲ ਨੂੰ ਦੁਬਾਰਾ ਉਹਨਾਂ ਦਾ ਈਡੀ ਦਾ ਰਿਮਾਂਡ ਖਤਮ ਹੋ ਜਾਊਗਾ, ਉਸ ਦਿਨ ਲੋਕੀ ਇੰਤਜ਼ਾਰ ਕਰਨਗੇ ਕਿ ਜ਼ਮਾਨਤ ਮਿਲੂਗੀ ਕਿ ਨਹੀਂ ਮਿਲੂਗੀ। ਜੇ ਜ਼ਮਾਨਤ ਮਿਲ ਗਈ ਫਿਰ ਤੇ ਆਮ ਆਦਮੀ ਪਾਰਟੀ ਨੂੰ ਸੁੱਖ ਦਾ ਸਾਹ ਆ ਜਾਊਗਾ, ਤੇ ਜੇ ਨਹੀਂ ਮਿਲੀ ਤੇ ਫਿਰ ਬਹੁਤ ਔਖੇ ਦਿਨ ਸ਼ੁਰੂ ਹੋ ਜਾਣਗੇ। ਹੁਣ ਦੇਖੋ, ਮਨੀਸ਼ ਸਿਸੋਦੀਆ ਫੜੇ ਗਏ ਸੀ, ਸਤਿੰਦਰ ਜੈਨ ਫੜੇ ਗਏ, ਸੰਜੇ ਸਿੰਘ ਫੜੇ ਗਏ ਸੀ। ਉਦੋਂ ਤੇ ਇਹ ਲਿਖਿਆ ਨਹੀਂ ਸੀ ਕਿ ਮੋਦੀ ਵਾਸਤੇ ਸਭ ਤੋਂ ਵੱਡਾ ਡਰ ਕੇਜਰੀਵਾਲ ਸਾਹਿਬ ਆ। ਉਦੋਂ ਸਾਰਿਆਂ ਨੇ ਡੀਪੀ ਨਹੀਂ ਲਾਈਆਂ, ਸੋਸ਼ਲ ਮੀਡੀਆ ਕੰਪੇਨ ਨਹੀਂ ਚਲਾਈ। ਅੱਜ ਉਹ ਕੰਪੇਨ ਚਲਾ ਰਹੇ ਨੇ। ਇਹਦਾ ਮਤਲਬ ਕਿ ਆਮ ਆਦਮੀ ਪਾਰਟੀ ਵਾਸਤੇ ਇੱਕੋ ਇੰਪੋਰਟੈਂਟ ਚਿਹਰਾ ਹੈ ਉਹ ਕੇਜਰੀਵਾਲ ਸਾਹਿਬ। ਔਰ ਕੇਜਰੀਵਾਲ ਸਾਹਿਬ ਨੇ ਪਾਰਟੀ ਖੜੀ ਕੀਤੀ, ਕੇਜਰੀਵਾਲ ਸਾਹਿਬ ਦੇ ਘਰ ਦਿੱਲੀ 'ਚ ਤਿੰਨ ਵਾਰ ਸਰਕਾਰ ਬਣ ਗਈ, ਪੰਜਾਬ 'ਚ ਸਰਕਾਰ ਬਣ ਗਈ, ਗੋਆ ਐਮਐਲਏ ਬਣ ਗਏ, ਗੁਜਰਾਤ 'ਚ ਐਮਐਲਏ ਬਣ ਗਏ ਨਾ, ਉਹ ਕਰਕੇ ਇਸ ਕਰਕੇ ਉਹਨਾਂ ਨੇ ਤੇ ਕੇਜਰੀਵਾਲ ਸਾਹਿਬ ਆ। ਔਰ ਕੇਜਰੀਵਾਲ ਇਵੇਂ ਲੱਗਦਾ ਹੈ ਕਿ ਜਿਵੇਂ BJP ਦੀ ਸਭ ਤੋਂ ਹਿੱਟ ਲਿਸਟ 'ਚ।
ਇੱਕ ਲਾਸਟ ਸਵਾਲ ਇਹ ਆ ਕਿ ਪ੍ਰੈਸ਼ਰ ਪਾਉਣ ਦੇ ਲਈ ਇੱਕ ਤਾਂ ਸੋਸ਼ਲ ਕੰਪੇਨ ਚੱਲ ਰਹੀ ਹੈ ਮੀਡੀਆ ਦੀ, ਇੱਕ ਇਕੱਤੀ ਮਾਰਚ ਨੂੰ ਜਿਹੜੀ ਵੱਡੀ ਰੈਲੀ ਜਾਂ ਵੱਡਾ ਪ੍ਰੋਗਰਾਮ ਲਿਖਿਆ ਗਿਆ, ਉਹ ਕਿੰਨਾ ਕੁ ਅਸਰ ਪਾਊਗਾ ਕਿ ਈਡੀ ਨੂੰ ਕੋਈ ਫਰਕ ਨਹੀਂ ਪੈਂਦਾ, ਏਜੰਸੀ ਨੂੰ ਕੋਈ ਫਰਕ ਨਹੀਂ ਪੈਂਦਾ ਕੌਣ ਕੀ ਕਰ ਰਿਹਾ?
ਦੇਖੋ, ਡਿਊਰਿੰਗ ਇਨਵੈਸਟੀਗੇਸ਼ਨ ਪ੍ਰੋਟੈਸਟ ਕਰਨਾ ਤੇ ਇਹਨਾਂ ਦਾ ਰਾਈਟ ਆ, ਪੋਲੀਟੀਕਲ ਪਾਰਟੀ ਹਰ ਬੰਦੇ ਦਾ ਰਾਈਟ, ਚਾਹੇ ਉਹ ਆਮ ਨਾਗਰਿਕ ਹੈ, ਚਾਹੇ ਖਾਸ ਨਾਗਰਿਕ ਹੈ, ਚਾਹੇ ਫਿਰ ਉਹ ਪੋਲੀਟੀਕਲ ਪਾਰਟੀ, ਉਹਨੂੰ ਤੇ ਕੋਈ ਰੋਕ ਨਹੀਂ ਸਕਦਾ ਹੈਗਾ। ਪਰ ਉਹ ਦੱਸਣ ਵਾਸਤੇ ਦੇਸ਼ ਦੀ ਜਨਤਾ ਨੂੰ ਕਹਿਣਗੇ ਕਿ ਈਡੀ ਧੱਕਾ ਕਰ ਰਹੀ ਹੈ, ਸੈਂਟਰ ਸਾਡੇ ਨਾਲ ਧੱਕਾ ਕਰ ਰਿਹਾ, ਆਪੋਜੀਸ਼ਨ ਪਾਰਟੀਆਂ ਨੂੰ ਦਬਾਉਣ ਦੇ ਯਤਨ ਕੀਤੇ ਜਾ ਰਹੇ ਨੇ, ਖਰੀਦਣ ਦੇ ਯਤਨ ਕੀਤੇ ਜਾ ਰਹੇ, ਸਰਕਾਰਾਂ ਤੋੜਨ ਦੇ ਯਤਨ ਕੀਤੇ ਜਾ ਰਹੇ। ਇਹ ਚੀਜ਼ਾਂ ਤੇ ਆਮ ਨੇ। ਈਡੀ ਬਾਹਰ ਪ੍ਰੋਟੈਸਟ ਹੋਵੇ, ਈਡੀ ਤੇ ਕੋਈ ਦਬਾਅ ਨਹੀਂ ਪੈਂਦਾ, ਬਾਹਰ ਪ੍ਰੋਟੈਸਟ ਕਰ ਲਓ ਤੇ ਅਦਾਲਤਾਂ ਤੇ ਨਹੀਂ ਪੈਂਦਾ, ਅਦਾਲਤਾਂ ਨੇ ਤੇ ਆਪਣੇ ਸਬੂਤ ਦੇਖਣੇ ਹੈਗੇ ਨੇ। ਪਰ ਪੋਲੀਟੀਕਲ ਤੌਰ ਤੇ ਔਰ ਵਰਕਰਾਂ ਨੂੰ ਦੇ ਤੌਰ ਤੇ ਬੰਦੇ ਨੂੰ ਮਜ਼ਬੂਤ ਰੱਖਣ ਵਾਸਤੇ ਪਾਰਟੀ ਦੇ ਲੀਡਰਾਂ ਦਾ, ਵਰਕਰਾਂ ਦਾ ਮਰਾਲ ਉੱਚਾ ਰਵੇ, ਉਹਨੂੰ ਲਿਖਣ ਵਾਸਤੇ ਇਹ ਜਿਹੜੇ ਪੋਲੀਟੀਕਲ ਰੈਲੀਆਂ, ਸ਼ਕਤੀ ਪ੍ਰਦਰਸ਼ਨ, ਬੇਸਿਕਲ ਰੈਲੀ ਨਹੀਂ ਕਹੇ, ਸ਼ਕਤੀ ਪ੍ਰਦਰਸ਼ਨ ਔਰ ਓਪੋਜੀਸ਼ਨ ਪਾਰਟੀਆਂ ਨੂੰ ਇੱਕ ਮੰਚ ਮਿਲ ਗਿਆ arvind kejriwal ਦੇ ਰੂਪ 'ਚ ਵੀ ਚਲੋ ਉੱਥੇ ਇਕੱਠੇ ਹੋ ਜਾਂਦੇ ਹੈਗੇ। ਉਹ ਜਿਹੜਾ ਇਕੱਠ ਆ ਉਹਦੇ 'ਚ aam aadmi party ਦਾ ਵੀ ਜ਼ੋਰ ਲੱਗਾ ਵੀ ਹਰ ਪੰਜਾਬ 'ਚ ਵੀ ਕਹਿ ਤਾ ਨਾ ਇੱਕ ਇੱਕ ਐਮ ਐਲ ਏ ਨੂੰ ਕਿ ਪੰਜ ਪੰਜ ਸੌ ਬੰਦਾ ਲੈ ਆਓ, ਜ਼ਿਆਦਾ ਤੇ ਲਿਜਾ ਨਹੀਂ ਸਕਦੇ, ਬੱਸਾਂ ਦਾ ਪ੍ਰਬੰਧ ਕਰਨਾ ਪਊਗਾ। ਇਹ ਤੇ ਹੋ ਨਹੀਂ ਸਕਦਾ ਕਿ ਫਿਰ ਜਿਵੇਂ ਇੱਥੇ ਪੰਜਾਬ 'ਚ ਉਦਘਾਟਨ ਕਰਦੇ ਤੇ ਰੋਡਵੇ ਦੀਆਂ ਬੱਸਾਂ ਲੈ ਜਾਂਦੇ ਸੀ, ਹੁਣ ਤੇ ਆਪਣੇ ਭਾੜਾ ਹੀ ਖਰਚਣਾ ਕਰਨਾ ਪੈਣਾ, ਜਾਂ ਸਾਰੇ ਈਟੀਓ ਜਾਂ ਡੀਟੀਓ ਨੂੰ ਕਹਿਣਗੇ ਕਿ ਪ੍ਰਾਈਵੇਟ ਬੱਸਾਂ ਦਾ ਪ੍ਰਬੰਧ ਕਰਕੇ ਦਿਓ। ਉਹ ਪੋਲੀਟੀਕਲ ਰੈਲੀ ਜਿਹੜੀ ਇਕੱਤੀ ਤਰੀਕ ਨੂੰ ਹੋਣੀ ਆ, ਉਹਦੇ ਨਾਲ ਈਡੀ ਤੇ ਨਹੀਂ ਅਸਰ ਪਊਗਾ, ਲੋਕਾਂ ਤੇ ਕਿੰਨਾ ਅਸਰ ਪੈਂਦਾ, ਵੋਟਾਂ ਤੇ, ਵੋਟਰਾਂ ਤੇ ਕਿੰਨਾ ਅਸਰ ਪੈਂਦਾ ਹੈਗਾ, ਉਹਨੂੰ ਧਿਆਨ ਵਿੱਚ ਰੱਖਦੇ ਹੋਏ ਜੇ ਆਪੋਜੀਸ਼ਨ ਲੀਡਰ ਇੰਡੀਆ ਗੱਠਜੋੜ ਜੇ ਲੋਕਾਂ 'ਚ ਜਿਤਾ ਗਿਆ ਕਿ ਵਾਕਈ BJP ਸਰਕਾਰ ਆਪੋਜੀਸ਼ਨ ਪਾਰਟੀਆਂ ਦੇ ਨਾਲ ਤੇ ਲੀਡਰਾਂ ਦੇ ਨਾਲ ਧੱਕਾ ਕਰ ਰਿਹਾ, ਤੇ ਹੋ ਸਕਦਾ ਜਿਹੜੀ ਆ ਚੌਵੀ ਦੀ ਆਪਾਂ ਅਠਾਰਵੀਂ ਲੋਕ ਸਭਾ ਚੁਣ ਰਹੇ ਹਾਂ ਸਾਰਾ ਹਿੰਦੁਸਤਾਨ, ਉਹਦੇ ਤੇ BJP ਨੂੰ ਨੁਕਸਾਨ ਹੋ ਜੇ।
ਬਹੁਤ ਸ਼ੁਕਰੀਆ ਜੀ। ਪ੍ਰੋਗਰਾਮ ਸੋਲਾਂ ਆਨੇ ਸੱਚ ਵਿੱਚ ਇਹਨਾਂ ਦੋ ਤਿੰਨ ਮੁੱਦਿਆਂ ਦੇ ਉੱਤੇ ਅਸੀਂ ਚਰਚਾ ਕੀਤੀ ਹੈ। ਤੁਸੀਂ ਕੀ ਸੋਚਦੇ ਸਮਝਦੇ ਹੋ, ਆਪਣੇ ਆਪਣੇ ਵਿਚਾਰ ਸਾਂਝੇ ਕਰ ਸਕਦੇ ਹੋ। ਫਿਲਹਾਲ ਅੱਜ ਦੀ ਇਸ ਚਰਚਾ ਵਿੱਚ ਇੰਨਾ ਹੀ, ਸਾਨੂੰ ਦਿਓ ਆਗਿਆ, ਧੰਨਵਾਦ।